ਇਹ ਜੇ ਹੋਰ ਕਿਸੇ ਸਟੇਟ 'ਚ ਹੋਇਆ ਹੁੰਦਾ ਨਾ, ਜੇ ਧਰਤੀ ਦੇ ਕਿਸੇ ਵੀ ਹੋਰ ਪਾਰਟ 'ਚ ਹੋਇਆ ਹੁੰਦਾ, ਲੋਕਾਂ ਨੇ ਦਸ ਦਸ ਸਾਲ ਨਹੀਂ ਉੱਠਣਾ। ਬਾਈ ਮਾਝੇ ਵਾਲਿਓ, ਡੇਰੇ ਵਾਲਿਓ, ਇਹ ਡੇਰਾ ਬਾਬੇ ਨਾਨਕ ਦਾ, ਤੁਹਾਡੇ ਪੁੱਤ ਬੈਠੇ ਆ ਬਾਹਰ, ਇਸੇ ਕਰਕੇ ਤੁਸੀਂ ਆਪਣੇ ਪੁੱਤ ਬਾਹਰ ਘੱਲੇ ਨੇ। ਛੇ ਮਹੀਨਿਆਂ 'ਚ ਸਟੈਂਡ ਕਰ ਦਿਆਂਗੇ, ਛੇ ਮਹੀਨਿਆਂ 'ਚ। ਅਸੀਂ ਬਾਹਰ ਦੀਆਂ ਕੰਟਰੀਆਂ ਨੂੰ ਜੇ ਅਸੀਂ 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 ਫੋਲੋ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਅਸੀਂ ਉਹਨਾਂ ਨੂੰ ਕਾਪੀ ਕਰਨਾ, ਸਾਨੂੰ ਪ੍ਰੋਪਰ ਇੱਕ ਡਾਕੂਮੈਂਟਰੀ ਬਣਾ ਕੇ ਦਿੱਤੀ ਜਾਵੇ, ਸਾਨੂੰ ਟਾਈਮਲਾਈਨ ਦੱਸਿਆ ਜਾਵੇ ਵੀ ਆਹ ਟਾਈਮ 'ਤੇ ਇਹਨੇ ਐਕਸ਼ਨ ਲੈਣਾ ਸੀਗਾ, ਇਹਨੇ ਨਹੀਂ ਲਿਆ, ਫਲਾਣੇ ਨੇ, ਕਿਹਦੀ ਗਲਤੀ। ਸਾਡੇ ਘਰਾਂ ਦੇ ਘਰ ਰੁੜ ਗਏ ਯਾਰ, ਸਾਡੀ ਜ਼ਿੰਦਗੀ ਦੀ ਕਮਾਈ ਅਸੀਂ ਵੀਹ ਵੀਹ ਸਾਲ ਪਿੱਛੇ ਪੈ ਗਏ ਯਾਰ, ਸਾਨੂੰ ਪਤਾ ਹੀ ਨਾ ਹੋਵੇ ਵੀ ਸਾਨੂੰ ਕਿਹਨੇ ਮਾਰਿਆ। ਮੇਰਾ ਹਾਈਵੇ ਦੇ ਲਾਗੇ ਕੋਈ ਉਹ ਜ਼ਮੀਨ ਆ, ਕਿੱਲਾ ਵਾ, ਜੇ ਉਹ ਹਾਈਵੇ ਦੇ ਵਿੱਚ ਆ ਜਾਏ, ਕਿੱਲੇ ਦੇ ਉੱਤੇ ਹਾਈਵੇ ਬਣ ਜੇ, ਉਹ ਚੀਜ਼ ਮੇਰੀ, ਉਹ ਉਹ ਕਿੱਲੇ ਦੇ ਪੈਸੇ ਮੈਨੂੰ ਜਾਣੇ ਨੇ ਨਾ। ਇਹ ਕਿਹੋ ਜਿਹੀ ਚੀਜ਼ ਸਾਈਨ ਕਰ ਬੈਠੇ ਆ ਉਹ ਅਸੀਂ, ਜਿਹੜੀ ਮਤਲਬ ਰਿਪੇਰੀਅਨ ਲਾਅ ਨੂੰ ਆਂਦੇ ਆ ਵੀ ਨਹੀਂ ਇਹਨਾਂ ਦਾ ਐਗਰੀਮੈਂਟ ਆ, ਕਿਹੜਾ ਇੰਡਸ ਇੰਡਸਟਰੀ ਐਗਰੀਮੈਂਟ ਕਰ ਲਿਆ ਅਸੀਂ, ਉਹਨੂੰ ਕਿੱਦਾਂ ਮਿਟਾਈਏ ਆਪਣੇ ਸਾਈਨਾਂ ਨੂੰ। ਹੁਣ ਸਾਨੂੰ ਨਾ ਇੰਨਾ ਮਾਰਿਆ ਜਾਏ ਯਾਰ। ਇਹ ਜਿਹੜਾ ਇੰਡੀਅਨ ਮੀਟਰੋਲੋਜੀਕਲ ਡਿਪਾਰਟਮੈਂਟ ਆ I M D, ਇਹਨੇ ਮਈ 'ਚ ਹੀ ਕਹਿ ਦਿੱਤਾ ਵੀ ਜਿਹੜੇ ਪੰਜਾਬ 'ਚ ਜਿਹੜਾ ਬਾਰਿਸ਼ ਆਊਗਾ, ਜਿਹੜਾ ਮੀਂਹ ਆਊਗਾ, ਪੰਜਾਬ ਤੇ ਪੰਜਾਬ ਦੀ ਲੱਗਦੀਆਂ ਸਟੇਟਾਂ 'ਚ ਉਹ ਨੋਰਮਲ ਮੀਂਹ ਹਰ ਸਾਲ ਜਿਹੜਾ ਪੈਂਦਾ ਉਹ ਤੋਂ ਇੱਕ ਸੌ ਛੇ ਪਰਸੈਂਟ ਵੱਧ ਹੋਊਗਾ, ਡਬਲ ਤੋਂ ਵੀ ਥੋੜ੍ਹਾ ਜਿਹਾ ਜ਼ਿਆਦਾ। ਰੈੱਡ ਅਲਰਟ ਜਾਰੀ ਕੀਤਾ। ਇਹ ਕੋਈ ਇਹ ਨਹੀਂ ਕੋਈ ਇਹ ਪ੍ਰਾਈਵੇਟ ਵੈਬਸਾਈਟ ਨਹੀਂ ਗੀ, ਇਹ ਗਵਰਨਮੈਂਟ ਦੀ ਇੱਕ ਪ੍ਰੋਪਰ ਡਿਪਾਰਟਮੈਂਟ ਆ ਜਿਹਦੇ 'ਚ ਪੰਜ ਸੌ ਕਰੋੜ ਦਾ ਸਾਲਾਨਾ ਬਜਟ ਆ, ਚਾਰ ਹਜ਼ਾਰ ਬੰਦਾ ਕੰਮ ਕਰਦਾ। ਇਹਦਾ ਕੰਮ ਹੀ ਇਹ ਆ to save people from harsh environment. ਜਦੋਂ ਇਹਨੇ ਰੈੱਡ ਅਲਰਟ ਜਾਰੀ ਕੀਤਾ ਯਾਰ, ਉਹ ਰੈੱਡ ਅਲਰਟ 'ਤੇ ਐਕਸ਼ਨ ਕਿਹਨੇ ਲੈਣਾ ਸੀ? ਬੀ ਬੀ ਐਮ ਬੀ ਵਾਲੇ ਇਕੱਲੇ ਪਾਣੀ ਛੱਡਣ ਨੂੰ ਜਾਂ ਜਾਂ ਸਟੋਰ ਕਰਨ ਨੂੰ ਰੱਖੇ ਆ, ਉਹਨਾਂ ਨੇ ਇਸ ਚੀਜ਼ 'ਤੇ ਐਕਸ਼ਨ ਨਹੀਂ ਲੈਣਾ ਸੀਗਾ। ਪੰਜਾਬ ਦੀ ਸਰਕਾਰ, ਮਤਲਬ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਬਾਈ ਵੀ ਇਸ 'ਤੇ ਕੋਈ ਐਕਸ਼ਨ ਹੋਇਆ ਨਹੀਂ ਹੋਇਆ ਤੇ ਮਤਲਬ ਕਿਹਨੇ ਨਹੀਂ ਕੀਤਾ। ਅਸੀਂ ਕਹਿੰਦੇ ਯਾਰ ਜਿਹੜੇ ਜਿਹੜੇ ਤੁਸੀਂ ਬੰਨ੍ਹ ਟੁੱਟੇ ਨੇ ਉਹ ਉਹ ਬੰਨ੍ਹ ਹੀ ਇੱਕ ਵਾਰੀ ਚੈੱਕ ਕਰ ਲੈਂਦੇ ਵੀ ਕਿੱਥੋਂ ਕੁ ਕਮਜ਼ੋਰ ਆ, ਲੋਕਾਂ ਨੂੰ ਹੀ ਦੱਸ ਦਿੰਦੇ ਵੀ ਬਾਈ ਇਹ ਪਾਣੀ ਜਿਹੜਾ ਵਾ ਉਹ ਆ ਸਕਦਾ, ਪਹਿਲਾਂ ਦੱਸ ਦਿੰਦੇ, ਲੋਕੀ ਆਪਣਾ ਇੰਤਜ਼ਾਮ ਕਰਦੇ। ਲੋਕਾਂ ਨੇ ਬੰਨ੍ਹ ਲੈਣੇ ਸੀ ਤੁਸੀਂ ਬੰਨ੍ਹ, ਲੋਕਾਂ ਨੇ ਬੰਨ੍ਹ ਬੰਨ੍ਹ ਲੈਣੇ ਸੀਗੇ। ਇਹ ਇਹ ਕੋਈ ਗੱਲ ਬਣੀ ਯਾਰ ਵੀ ਡੇਰੇ ਕੋਰੀਡੋਰ ਦੇ ਸਾਹਮਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਮਿੰਟ ਹੀ ਪੰਜ ਸੱਤ ਮਿਲੇ ਯਾਰ ਆਪਣੀਆਂ ਜਾਨਾਂ ਬਚਾਉਣ ਨੂੰ। ਮਤਲਬ ਐਡਾ ਕੋਈ ਇਮੀਡੀਏਟ ਚੀਜ਼ ਥੋੜ੍ਹੀ ਸੀਗੀ ਜਦੋਂ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਇਹ ਚੀਜ਼ ਦੱਸੀ ਗਈ ਹੈ। ਜਦੋਂ ਆਪਣੇ ਇਲਾਕੇ 'ਚ ਪਾਣੀ ਆਇਆ ਵੇਖਿਆ ਨਾ, ਆਪਣੇ ਘਰਾਂ 'ਚ ਪਾਣੀ ਆਇਆ ਵੇਖਿਆ ਯਾਰ, ਜਦੋਂ ਆਪਣੇ ਰਿਸ਼ਤੇਦਾਰਾਂ ਨੂੰ ਵੇਖਿਆ ਯਾਰ ਇਹਦੇ ਨਾਲ ਜੂਝਦੇ ਆ ਯਾਰ, ਅੱਜ ਪਤਾ ਲੱਗਾ ਵੀ ਹੜ੍ਹ ਕਿੱਡੀ ਤਗੜੀ ਕਰੋਪੀ ਆ ਯਾਰ।
ਯਾਰ ਭੁੱਬ ਨਿਕਲਦੀ ਆ ਵੇਖ ਕੇ ਯਾਰ, ਆਪਣੇ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਹੁੰਦੀ, ਅੱਖਾਂ ਨਾਲ ਅੱਖਾਂ ਨਹੀਂ ਮਿਲਾਈਆਂ ਜਾਂਦੀਆਂ। ਵੀ ਜਦੋਂ ਜਦੋਂ ਹੁਣ ਸੱਚੀ 'ਚ ਆਪਣੇ ਘਰੇ ਹੀ ਪਾਣੀ ਵੜਿਆ ਵਾ, ਹੁਣ ਪਤਾ ਲੱਗਦਾ ਬਾਈ। ਇਹ ਜਿਹੜੇ ਐਮ ਐਲ ਏ ਮੰਤਰੀ ਨੇ ਇੱਥੋਂ ਇੱਥੋਂ ਤੱਕ ਟੰਗ ਕੇ ਨਾ ਆਪਣੀਆਂ ਪੈਂਟਾਂ ਪਾਣੀ ਦੇ ਵਿੱਚ ਖਲੋ ਕੇ ਵੀਡੀਓ ਫੋਟੋਆਂ ਖਿਚਾਉਣ ਨੂੰ ਨਹੀਂ ਗਏ। ਮੈਂ ਨਾ ਯਾਰ ਤੁਸੀਂ ਸਹੀ ਸੱਚੇ ਦਿਲੋਂ ਵੀ ਆ ਗਿਆ ਮੰਤਰੀ, ਮੈਂ ਕਹਿੰਦਾ ਮੰਤਰੀ ਐਮ ਐਲ ਏ ਸੱਚੇ ਦਿਲੋਂ ਖੜਾ ਉੱਥੇ, ਉਹ ਆਪਣੇ ਆਪਣੀਆਂ ਚੀਜ਼ਾਂ ਪਹੁੰਚਾ ਰਿਹਾ ਲੋਕਾਂ ਨੂੰ, ਜਿਹੜਾ ਵਾ ਉਹ ਖਾਣ ਦਾ ਸਮਾਨ ਪਹੁੰਚਾ ਰਿਹਾ, ਸਭ ਕੁਝ ਪਹੁੰਚਾ ਰਿਹਾ। ਯਾਰ ਤੁਸੀਂ ਇਸ ਕਰਕੇ ਜੇ ਇਹ ਤਾਂ ਤੁਸੀਂ ਬੰਦਿਆਂ ਦਾ ਕੰਮ ਕਰ ਰਹੇ ਹੋ, ਜਿਹੜਾ ਆਮ ਖੇਨੇ ਬੰਦੇ ਕਰਨਾ ਉਹ ਤੁਸੀਂ ਕਰਨਾ ਜੇ। ਯਾਰ ਮਿਲਟਰੀ ਕਾਹਦੇ ਲਈ ਆ? ਮਿਲਟਰੀ ਜਿਹੜੀ ਆ ਉਹ ਸਾਡੀ ਸਾਡੀ ਸੇਫਟੀ ਲਈ ਆ, ਸਿਵੀਲੀਅਨ ਦੀ ਸੇਫਟੀ ਲਈ ਆ। ਉਹ ਇਕੱਲਾ ਇਹ ਤਾਂ ਨਹੀਂ ਵੀ ਜਦੋਂ ਗੋਲੀ ਚੱਲਦੀ ਉਦੋਂ ਹੀ ਉਹਨਾਂ ਨੇ ਬਚਾਉਣਾ ਸਾਨੂੰ। ਮੰਨ ਲਓ ਕੱਲ੍ਹ ਨੂੰ ਕੋਈ ਬਾਇਓਕੈਮੀਕਲ ਸੁੱਟ ਦੇ, ਕੋਈ ਬੰਬ ਬਾਇਓਕੈਮੀਕਲ, ਫਿਰ ਵੀ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਐਕਟ ਕਰਨਾ ਨਾ। ਵਾਟਰ ਵੀ ਤਾਂ ਵਾਟਰ ਵੀ ਤਾਂ was working as a bomb, it was killing us. ਉਦੋਂ ਵੀ ਤਾਂ ਕੀ ਗੱਲ ਮਿਲਟਰੀ ਆਣ ਕੇ ਕੰਮ ਨਹੀਂ ਕਰ ਸਕਦੀ? ਮਿਲਟਰੀ ਨੂੰ ਬੁਲਾਉਣਾ ਕਿਹਨੇ ਸੀਗਾ? ਜੇ ਮੰਨ ਲਓ ਇੱਕ ਲੱਖ ਕਿੱਲਾ ਪਾਣੀ 'ਚ ਡੁੱਬ ਗਿਆ, ਸਾਰਿਆਂ ਨੂੰ ਇੱਕ ਇੱਕ ਲੱਖ ਰੁਪਈਆ ਦਿੰਦੇ ਹੋ ਤਾਂ ਦਸ ਹਜ਼ਾਰ ਕਰੋੜ ਦਾ ਖਰਚਾ ਬਣਦਾ। ਮੈਂ ਤੁਹਾਨੂੰ ਦੱਸਦਾ ਬਾਈ, ਮੈਂ ਚਲੋ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਸਲਾਹ ਹੀ ਦੇ ਸਕਦੇ ਹਾਂ। ਤੁਸੀਂ ਜਦੋਂ ਲੈਂਡ ਪੂਲਿੰਗ ਕਰਨੀ ਸੀਗੀ, ਉਹ ਪੈਂਹਠ ਹਜ਼ਾਰ ਏਕੜ ਨੂੰ ਤੁਸੀਂ ਕਿਤੋਂ ਲੱਖ ਲੱਖ ਰੁਪਈਆ ਦੇਣਾ ਸੀ ਨਾ, ਉਹਦੇ ਕਲੌਜ਼ 'ਚ ਹੈਗਾ ਸੀ ਨਾ। ਉਹ ਜੇ ਉਹ ਇੰਪਲੀਮੈਂਟ ਹੋ ਜਾਂਦੀ ਹੁਣ ਨੂੰ ਤੁਸੀਂ ਲੱਖ ਲੱਖ ਰੁਪਈਆ ਦਿੱਤਾ ਹੋਣਾ ਸੀਗਾ, ਹੈ ਨਾ। ਸੋ ਤੁਸੀਂ ਕੁਝ ਤਾਂ ਸੋਚਿਆ ਸੀ ਉਹ ਪੈਸਾ ਕਿੱਥੋਂ ਆਉਣਾ, ਇੰਨੀ ਛੇਤੀ ਬਿਲਡਰਾਂ ਨੇ ਤਾਂ ਦੇਣਾ ਨਹੀਂ। ਉਹ ਜਿਹੜਾ ਤੁਸੀਂ ਸੋਚਿਆ ਸੀ ਨਾ, ਉਹ ਹੁਣ ਲੋਕਾਂ ਨੂੰ ਦਸਾਂ ਪੰਦਰਾਂ ਦਿਨਾਂ 'ਚ ਪਹੁੰਚਾਓ ਕਿਸੇ ਤਰੀਕੇ ਨਾਲ। ਮਹਾਰਾਜ ਦੀ ਸੱਚੀ ਹੋਈ ਕਿਰਪਾ, ਮਹਾਰਾਜ ਦਾ ਆਪਣਾ ਵਾਸ ਹੈ ਯਾਰ ਮਾਝੇ 'ਚ, ਯਾਰ ਕੋਈ ਟੈਨਸ਼ਨ ਹੀ ਨਹੀਂ। ਉੱਠ ਕੇ ਆਂਦੇ ਵੀ ਯਾਰ ਕੋਈ ਗੱਲ ਹੀ ਨਹੀਂ। ਜਿਹੜਾ ਜਿਹਦਾ ਘਰ ਡੁੱਬਿਆ ਉਹਨੂੰ ਅਗਲੇ ਦੀ ਟੈਨਸ਼ਨ ਹੈ ਵੀ ਆਹ ਨੇੜੇ ਵਾਲੇ ਦਾ ਯਾਰ ਜ਼ਿਆਦਾ ਨੁਕਸਾਨ ਹੋ ਗਿਆ, ਉਹਨੂੰ ਉਸ ਤੋਂ ਅਗਲੇ ਦੀ ਟੈਨਸ਼ਨ ਹੈ। ਮਤਲਬ ਅਗਲੇ ਦੀ ਟੈਨਸ਼ਨ ਲਈ ਜਾਂਦੇ, ਆਪਣਾ ਕੋਈ ਚੱਕਰ ਨਹੀਂ ਬਈ, ਮਹਾਰਾਜ ਨੇ ਸਾਰਿਆਂ ਦੇ ਨਾਲ ਹੀ ਆ। ਕਹਿੰਦੇ ਆਹ ਧਰਤੀ ਆ ਬਾਈ, ਉਹ ਵਾਕਿਆ ਹੀ ਉਹ ਇੱਥੇ ਅਜੇ ਤੱਕ ਸੁਸਾਈਡ ਹੋਈ ਨਹੀਂ ਕਿਸੇ। ਮੈਂ ਮੈਨੂੰ ਲੱਗਿਆ ਨਹੀਂ, ਵੈਸੇ ਓਵਰਆਲ ਜੀ ਗੱਲ ਆ, ਇੱਥੇ ਅਜੇ ਤੱਕ ਕਦੀ ਫਾਰਮਰ ਸੁਸਾਈਡ ਹੀ ਨਹੀਂ ਹੋਈ। ਆਹ ਧਰਤੀ ਆ, ਐਵੇਂ ਨਹੀਂ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਸਾਨੂੰ ਪਸੰਦ ਕਰਦੇ ਸੀ, ਉਹ ਸਾਡੇ 'ਚ ਸੱਚੀ ਕੁਛ ਹੈਗਾ ਜੀ। ਬਈ ਹੜ੍ਹਾਂ ਦੀਆਂ ਖਬਰਾਂ ਨਾ ਅਸੀਂ ਪਹਿਲਾਂ ਵੀ ਬਹੁਤ ਵਾਰੀ ਵੇਖੀਆਂ ਸੀਗੀਆਂ, ਬਹੁਤ ਵਾਰੀ ਅਸੀਂ ਵੀਡੀਓਜ਼ ਦੇਖੀਆਂ ਸੀਗੀਆਂ, ਕਿਤੇ ਸਕਰੋਲ ਕਰਦੇ ਹਨਾ, ਦੁੱਖ ਵੀ ਬੜਾ ਲੱਗਣਾ ਕਿ ਲੋਕੀ ਕਿੱਦਾਂ ਕੋਪ ਕਰਦੇ ਹੋਣਗੇ। ਪਰ ਇਹ ਆ ਵੀ ਫਿਰ ਬਾਅਦ 'ਚ ਨਾ ਆਪਾਂ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਣਾ, ਮਤਲਬ ਇੰਨਾ ਇੰਨਾ ਉਸ ਚੀਜ਼ ਨੂੰ ਫਿਰ ਫੋਲੋ ਅਪ ਜਾਂ ਫਿਰ ਬੋਦਰ ਨਹੀਂ ਕਰਨਾ। ਪਰ ਅੱਜ ਜਦੋਂ ਆਪਣੇ ਇਲਾਕੇ 'ਚ ਪਾਣੀ ਆਇਆ ਵੇਖਿਆ ਨਾ, ਆਪਣੇ ਘਰਾਂ 'ਚ ਪਾਣੀ ਆਇਆ ਵੇਖਿਆ ਯਾਰ, ਜਦੋਂ ਆਪਣੇ ਰਿਸ਼ਤੇਦਾਰਾਂ ਨੂੰ ਵੇਖਿਆ ਯਾਰ ਇਹਦੇ ਨਾਲ ਜੂਝਦੇ ਆ ਯਾਰ, ਅੱਜ ਪਤਾ ਲੱਗਾ ਵੀ ਹੜ੍ਹ ਕਿੱਡੀ ਤਗੜੀ ਕਰੋਪੀ ਆ ਯਾਰ। ਮਤਲਬ ਤੁਸੀਂ ਪੰਜ ਸੌ ਰੁਪਈਆ ਗਵਾਜੇ ਨਾ ਬੰਦੇ ਦਾ, ਬੰਦਾ ਦੋ ਤਿੰਨ ਵਾਰੀ ਸੋਚਦਾ, ਬੰਦਾ ਅਗਲੇ ਦਿਨ ਵੀ ਉੱਠ ਕੇ ਸੋਚਦਾ ਵੀ ਮੈਂ ਕਿੱਥੇ ਸੁੱਟ ਲਿਆਊਗਾ। ਸਭ ਕੁਛ ਹੀ ਗਵਾਚ ਗਿਆ ਬਾਈ। ਮਤਲਬ ਜੋ ਹੁਣ ਤੱਕ ਘਰ ਕੋ ਸਾਲ 'ਚ ਨਹੀਂ ਬਣਦਾ, ਪੰਜਾਹਾਂ ਸਾਲਾਂ ਦਾ ਸਿੰਜਿਆ ਹੁੰਦਾ ਘਰ। ਮਤਲਬ ਤੁਸੀਂ ਕੋਈ ਚੀਜ਼ ਲੈਣ ਤੀ, ਪੁਰਾਣੀ ਕੱਢਤੀ, ਸਾਡੀਆਂ ਮਾਵਾਂ ਸਾਡੀਆਂ ਦਾਦੀਆਂ ਯਾਰ ਕੋਈ ਚੀਜ਼ ਨੂੰ ਜੇ ਨਵੀਂ ਵੀ ਲੈਣ ਤੀ ਨਾ, ਪੁਰਾਣੀ ਨੂੰ ਕੋਨੇ 'ਚ ਰੱਖ ਦਿੰਦੇ, ਗਾਂਹ ਕੰਮ ਆਊਗੀ, ਉਹ ਭਾਵੇਂ ਕੰਮ ਆਵੇ ਵੀ ਨਾ ਸਾਰੀ ਉਮਰ। ਇਹ ਜਿਹੜੇ ਘਰ ਆ ਨਾ ਬਾਈ, ਸਭ ਕੁਛ ਰੁੜ ਗਿਆ, ਇੱਟਾਂ ਵੀ ਰੁੜ ਗਈਆਂ, ਇਕੱਲਾ ਪਲਾਟ ਰਹਿ ਗਿਆ ਥੱਲੇ।
ਇਹ ਲੋਕ ਸਾਡੇ ਜਿਹੜੇ ਕੋਈ ਮੀਡੀਆ ਵਾਲੇ ਨੇ ਯਾਰ, ਮਤਲਬ ਕਿਸੇ ਦਾ ਕੋਈ ਕਸੂਰ ਨਹੀਂ, ਸਾਰੇ ਪੰਜਾਬ ਲਈ ਸਹੀ ਸੋਚ ਰਹੇ ਨੇ, ਪਰ ਇਹ ਜਦੋਂ ਚੱਲ ਜਾਣਗੇ ਯਾਰ ਕਿੰਨਾ ਕੁ ਚਿਰ ਰਹਿ ਲੈਣਗੇ ਉੱਥੇ? ਦਸ ਦਿਨ, ਪੰਦਰਾਂ ਦਿਨ ਯਾਰ ਲੋਕੀ ਰੀਲਾਂ ਪਾ ਲੈਣਗੇ, ਇੱਕ ਵਾਰੀ ਇਕੱਠੇ ਕਰਕੇ ਟਰੈਕਟਰ ਲੈ ਆਉਣਗੇ, ਰਾਸ਼ਨ ਵੰਡ ਦੇਣਗੇ। ਯਾਰ ਉਹ ਬੰਦਿਆਂ ਨੂੰ ਉੱਥੇ ਜੂਝਣਾ ਹੀ ਪੈਣਾ ਫਿਰ, ਜਿਹੜੇ ਉੱਥੇ ਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ। ਯਾਰ ਭੁੱਬ ਨਿਕਲਦੀ ਆ ਵੇਖ ਕੇ ਯਾਰ, ਆਪਣੇ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਹੁੰਦੀ, ਅੱਖਾਂ ਨਾਲ ਅੱਖਾਂ ਨਹੀਂ ਮਿਲਾਈਆਂ ਜਾਂਦੀਆਂ। ਵੀ ਜਦੋਂ ਜਦੋਂ ਹੁਣ ਸੱਚੀ 'ਚ ਆਪਣੇ ਘਰੇ ਹੀ ਪਾਣੀ ਵੜਿਆ ਵਾ, ਹੁਣ ਪਤਾ ਲੱਗਦਾ ਬਾਈ। ਆਪਾਂ ਜਦੋਂ ਇਹਦੀ ਗੱਲ ਕਰਨੀ ਆ ਨਾ ਫਲੱਡ ਦੀ, ਇਹਨੂੰ ਕੁਦਰਤੀ ਕਰੋਪੀ ਤੋਂ ਥੋੜ੍ਹਾ ਜਿਹਾ ਬਿਯੋਂਡ ਵੇਖੀਏ। ਜਦੋਂ ਆਨੇ ਆ ਮਹਾਰਾਜ ਨੇ ਮਾਰ ਮਾਰੀ, ਥੋੜ੍ਹਾ ਜਿਹਾ ਇਹ ਤੋਂ ਬਿਯੋਂਡ ਵੇਖੀਏ ਯਾਰ। ਯਾਰ ਅਸੀਂ ਨਾ ਮਤਲਬ ਕਿਸੇ ਦਾ ਨਾਂ ਨਹੀਂ ਲਾਉਂਦੇ, ਕਿਸੇ ਮੁੱਖ ਮੰਤਰੀ ਦਾ, ਕਿਸੇ ਮੰਤਰੀ ਦਾ, ਯਾਰ ਉਹ ਵੀ ਤਾਂ ਪੰਜਾਬ ਦੇ ਪੰਜਾਬੀ ਨੇ, ਕੋਈ ਚਾਹੂਗਾ ਇੱਥੇ ਪਾਣੀ ਆਵੇ? ਕੋਈ ਨਹੀਂ ਚਾਹੁੰਦਾ। ਪਰ ਕੁਝ ਸਵਾਲਾਂ ਦੇ ਜਵਾਬ ਨੇ ਸਾਡੇ ਯਾਰ। ਇਹ ਜਿਹੜਾ ਇੰਡੀਅਨ ਮੀਟਰੋਲੋਜੀਕਲ ਡਿਪਾਰਟਮੈਂਟ ਆ, I M D, ਇਹਨੇ ਮਈ 'ਚ ਹੀ ਕਹਿ ਦਿੱਤਾ ਵੀ ਜਿਹੜੇ ਪੰਜਾਬ 'ਚ ਜਿਹੜਾ ਬਾਰਿਸ਼ ਆਊਗਾ, ਜਿਹੜਾ ਮੀਂਹ ਆਊਗਾ, ਪੰਜਾਬ ਤੇ ਪੰਜਾਬ ਦੀ ਲੱਗਦੀਆਂ ਸਟੇਟਾਂ 'ਚ ਉਹ ਨੋਰਮਲ ਮੀਂਹ ਹਰ ਸਾਲ ਜਿਹੜਾ ਪੈਂਦਾ ਉਹ ਤੋਂ ਇੱਕ ਸੌ ਛੇ ਪਰਸੈਂਟ ਵੱਧ ਹੋਊਗਾ, ਡਬਲ ਤੋਂ ਵੀ ਥੋੜ੍ਹਾ ਜਿਹਾ ਜ਼ਿਆਦਾ। ਰੈੱਡ ਅਲਰਟ ਜਾਰੀ ਕੀਤਾ। ਇਹ ਕੋਈ ਇਹ ਨਹੀਂ ਕੋਈ ਇਹ ਪ੍ਰਾਈਵੇਟ ਵੈਬਸਾਈਟ ਨਹੀਂ ਗੀ, ਇਹ ਗਵਰਨਮੈਂਟ ਦੀ ਇੱਕ ਪ੍ਰੋਪਰ ਡਿਪਾਰਟਮੈਂਟ ਆ ਜਿਹਦੇ 'ਚ ਪੰਜ ਸੌ ਕਰੋੜ ਦਾ ਸਾਲਾਨਾ ਬਜਟ ਆ, ਚਾਰ ਹਜ਼ਾਰ ਬੰਦਾ ਕੰਮ ਕਰਦਾ। ਇਹਦਾ ਕੰਮ ਹੀ ਇਹ ਆ to save people from harsh environment. ਜਦੋਂ ਇਹਨੇ ਰੈੱਡ ਅਲਰਟ ਜਾਰੀ ਕੀਤਾ ਯਾਰ, ਉਹ ਰੈੱਡ ਅਲਰਟ 'ਤੇ ਐਕਸ਼ਨ ਕਿਹਨੇ ਲੈਣਾ ਸੀ? ਬੀ ਬੀ ਐਮ ਬੀ ਵਾਲੇ ਇਕੱਲੇ ਪਾਣੀ ਛੱਡਣ ਨੂੰ ਜਾਂ ਜਾਂ ਸਟੋਰ ਕਰਨ ਨੂੰ ਰੱਖੇ ਆ, ਉਹਨਾਂ ਨੇ ਇਸ ਚੀਜ਼ 'ਤੇ ਐਕਸ਼ਨ ਨਹੀਂ ਲੈਣਾ ਸੀਗਾ? ਪੰਜਾਬ ਦੀ ਸਰਕਾਰ, ਮਤਲਬ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਬਾਈ ਵੀ ਇਸ 'ਤੇ ਕੋਈ ਐਕਸ਼ਨ ਹੋਇਆ ਨਹੀਂ ਹੋਇਆ, ਤੇ ਮਤਲਬ ਕਿਹਨੇ ਨਹੀਂ ਕੀਤਾ। ਇਸ 'ਤੇ ਐਕਸ਼ਨ ਕਰਨ ਦੇ ਬਜਾਏ ਵੀ ਇਹ ਸੋਚ ਕੇ ਕਿ ਪਾਣੀ ਇਸ ਵਾਰੀ ਜ਼ਿਆਦਾ ਆਉਣਾ ਵਾ, ਕਿੱਦਾਂ ਕੋਪ ਕੀਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਕਨਾਲ ਹੀ ਨਵੇਂ ਬਣਾ ਦਿੰਦੇ, ਕੋਈ ਆਹ ਕਰ ਦਿੰਦੇ, ਡੀਸਿਲਟਿੰਗ ਹੋ ਜਾਂਦੀ ਤਿੰਨਾਂ ਮਹੀਨਿਆਂ 'ਚ, ਹੋਣੀ ਤਾਂ ਚਾਹੀਦੀ ਸੀਗੀ। ਪਰ ਅਸੀਂ ਕਹਿੰਦੇ ਯਾਰ ਜਿਹੜੇ ਜਿਹੜੇ ਤੁਸੀਂ ਬੰਨ੍ਹ ਟੁੱਟੇ ਨੇ, ਉਹ ਉਹ ਬੰਨ੍ਹ ਹੀ ਇੱਕ ਵਾਰੀ ਚੈੱਕ ਕਰ ਲੈਂਦੇ ਵੀ ਕਿੱਥੋਂ ਕੁ ਕਮਜ਼ੋਰ ਆ, ਲੋਕਾਂ ਨੂੰ ਹੀ ਦੱਸ ਦਿੰਦੇ ਵੀ ਬਾਈ ਇਹ ਪਾਣੀ ਜਿਹੜਾ ਵਾ ਉਹ ਆ ਸਕਦਾ, ਪਹਿਲਾਂ ਦੱਸ ਦਿੰਦੇ, ਲੋਕੀ ਆਪਣਾ ਇੰਤਜ਼ਾਮ ਕਰਦੇ। ਲੋਕਾਂ ਨੇ ਬੰਨ੍ਹ ਲੈਣੇ ਸੀ, ਤੁਸੀਂ ਬੰਨ੍ਹ ਲੋਕਾਂ ਨੇ ਬੰਨ੍ਹ ਬੰਨ੍ਹ ਲੈਣੇ ਸੀਗੇ। ਇਹ ਇਹ ਕੋਈ ਗੱਲ ਬਣੀ ਯਾਰ ਵੀ ਡੇਰੇ ਕੋਰੀਡੋਰ ਦੇ ਸਾਹਮਣੇ ਜਿਹੜੇ ਪਿੰਡ ਨੇ ਉਹਨਾਂ ਨੂੰ ਮਿੰਟ ਹੀ ਪੰਜ ਸੱਤ ਮਿਲੇ ਯਾਰ ਆਪਣੀਆਂ ਜਾਨਾਂ ਬਚਾਉਣ ਨੂੰ। ਮਤਲਬ ਐਡਾ ਕੋਈ ਇਮੀਡੀਏਟ ਚੀਜ਼ ਥੋੜ੍ਹੀ ਸੀਗੀ ਜਦੋਂ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਇਹ ਚੀਜ਼ ਦੱਸੀ ਗਈ ਹੈ। ਫਿਰ ਇਸ 'ਤੇ ਐਕਸ਼ਨ ਤਾਂ ਕੀ ਲੈਣਾ ਸੀ ਇਹ ਸੋਚ ਕੇ ਵੀ ਯਾਰ ਪਾਣੀ ਆ ਰਿਹਾ ਵਾ, ਵੀ ਬਾਰਿਸ਼ ਨੂੰ ਕਿੱਦਾਂ ਕੋਪ ਕਰਨਾ। ਇਸ 'ਤੇ ਜਮ੍ਹਾਂ ਉਲਟ ਸਾਡੇ ਡੈਮਾਂ 'ਚ ਇੱਕ ਲਿਮਟ ਰੱਖੀ ਗਈ ਆ ਚੌਦਾਂ ਸੌ ਸੱਠ ਫੀਟ, ਵੀ ਓਨਾ ਪਾਣੀ ਨੋਰਮਲ ਡੇਜ਼ 'ਚ ਰਹਿਣਾ ਚਾਹੀਦਾ ਉੱਥੇ, ਉਸ ਤੋਂ ਘੱਟ ਰੱਖਣਾ ਸੀਗਾ। ਮਤਲਬ ਉਹਨੂੰ ਪਾਣੀ ਨੂੰ ਕੱਢ ਕੇ ਤਾਂ ਕਿ ਹੋਰ ਜਦੋਂ ਆਵੇ ਉਹ ਕੋਪ ਹੋ ਜੇ, ਸਟ੍ਰੈਸ ਨਾ ਪਵੇ ਡੈਮ 'ਤੇ। ਉਸ ਤੋਂ ਵੀ ਜ਼ਿਆਦਾ ਪਾਣੀ ਸਟੋਰ ਕੀਤਾ ਗਿਆ, ਪੰਦਰਾਂ ਸੌ ਚਾਲੀ ਫੀਟ ਪਾਣੀ ਸੀਗਾ। ਇਹ ਬੀ ਬੀ ਐਮ ਬੀ ਦੀ ਵੈਬਸਾਈਟ 'ਤੇ ਆ, ਮਤਲਬ ਪਿਛਲੇ ਪੰਜਾਹ ਦਿਨਾਂ 'ਚ ਪਾਣੀ ਜ਼ਿਆਦਾ ਆ ਰਿਹਾ ਸੀ, ਕੱਢਿਆ ਘੱਟ ਜਾ ਰਿਹਾ ਸੀ। ਇਹਦਾ ਕਾਰਨ ਕੀ ਹੈ? ਇਹ ਕਿਹਦੀ ਗਲਤੀ ਆ? ਇਹ ਕਿਹੜੇ ਅਫਸਰ ਨਾਮਜ਼ਦ ਕੀਤੇ ਜਾਣ? ਬਾਈ, we want a judicial probe into it. ਅਸੀਂ ਕਿਸੇ ਨੂੰ ਭੰਡਦੇ ਨਹੀਂ, ਬਟ we need accountability. ਸਾਨੂੰ ਪਤਾ ਲੱਗੇ, ਜਿਵੇਂ ਅਸੀਂ ਬਾਹਰ ਦੀਆਂ ਕੰਟਰੀਆਂ ਨੂੰ ਜੇ ਅਸੀਂ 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 ਫੋਲੋ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਅਸੀਂ ਉਹਨਾਂ ਨੂੰ ਕਾਪੀ ਕਰਨਾ, ਸਾਨੂੰ ਪ੍ਰੋਪਰ ਇੱਕ ਡਾਕੂਮੈਂਟਰੀ ਬਣਾ ਕੇ ਦਿੱਤੀ ਜਾਵੇ, ਸਾਨੂੰ ਟਾਈਮਲਾਈਨ ਦੱਸਿਆ ਜਾਵੇ ਵੀ ਆਹ ਟਾਈਮ 'ਤੇ ਇੰਨੇ ਐਕਸ਼ਨ ਲੈਣਾ ਸੀਗਾ, ਇਹਨੇ ਨਹੀਂ ਲਿਆ, ਫਲਾਣੇ ਨੇ, ਕਿਹਦੀ ਗਲਤੀ। ਸਾਡੇ ਘਰਾਂ ਦੇ ਘਰ ਰੁੜ ਗਏ ਯਾਰ, ਸਾਡੀ ਜ਼ਿੰਦਗੀ ਦੀ ਕਮਾਈ, ਅਸੀਂ ਵੀਹ ਵੀਹ ਸਾਲ ਪਿੱਛੇ ਪੈ ਗਏ ਯਾਰ। ਸਾਨੂੰ ਪਤਾ ਹੀ ਨਾ ਹੋਵੇ ਵੀ ਸਾਨੂੰ ਕਿਹਨੇ ਮਾਰਿਆ, ਸਾਨੂੰ ਪਤਾ ਤੇ ਲੱਗੇ ਯਾਰ। ਇਹ ਜਿਹੜੇ ਡੈਮ ਬਣੇ ਨੇ, ਤਿੰਨ ਮੇਨ ਰੀਜ਼ਨ ਕਰਕੇ ਬਣਦੇ ਨੇ ਬਾਈ, ਠੀਕ ਆ। ਪਹਿਲਾ ਰੀਜ਼ਨ ਤਾਂ ਇਹ ਆ ਵੀ ਇਹ ਜਿਹੜੇ ਨੇ ਇਹਨਾਂ ਨੂੰ ਇਹ ਫਲੱਡ ਰੋਕਣ ਲਈ ਨੇ ਬਾਈ। ਇੱਥੇ ਕਿਤੇ ਮੇਰੇ ਹਿਸਾਬ ਨਾਲ ਗੱਲ ਹੀ ਨਹੀਂ ਹੋਣੀ ਚਾਹੀਦੀ ਪਹਿਲੇ ਪੁਆਇੰਟ 'ਤੇ, ਕਿਉਂਕਿ ਸਾਨੂੰ ਪਤਾ ਹੀ ਹੈ ਕਿੰਨੇ ਕੁ ਫਲੱਡ ਰੋਕ ਲਏ ਨੇ ਸਾਡੇ। ਦੂਜੀ ਗੱਲ ਬਾਈ ਵੀ ਅਸੀਂ ਇਹ ਇਲੈਕਟ੍ਰਿਸਿਟੀ ਬਣਾਉਂਦੇ ਨੇ ਬਾਈ, ਅਸੀਂ ਲੋਅਰ ਰਿਪੇਰੀਅਨ ਸਟੇਟ ਆ, ਇਹ ਇਲੈਕਟ੍ਰਿਸਿਟੀ 'ਤੇ ਹੱਕ ਸਾਡਾ ਵਾ, ਸਾਨੂੰ ਸਤਾਰਾਂ ਪਰਸੈਂਟ ਹੀ ਮਿਲਦੀ ਹੈ ਇਕੱਲੀ। ਮਤਲਬ ਸਾਡਾ ਹੱਕ, ਸਾਡੀ ਚੀਜ਼, ਤੇ ਚੀਜ਼ ਕੋਈ ਹੋਰ ਕਿਸੇ ਨੂੰ ਮਿਲ ਰਹੀ ਹੈ। ਉਹ ਜਿਹੜਾ ਪਾਣੀ ਅਸੀਂ ਇਰੀਗੇਸ਼ਨ ਪਰਪਸਿਸ ਲਈ ਸਾਨੂੰ ਪੈਂਤੀ ਪਰਸੈਂਟ ਮਿਲਦਾ ਬਾਈ। ਮੰਨ ਲਓ ਇਹ ਸਾਡੀ ਚੀਜ਼ ਆ, ਮੰਨ ਲਓ ਯਾਰ ਮੇ- ਮੇਰਾ ਹਾਈਵੇ ਦੇ ਲਾਗੇ ਕੋਈ ਉਹ ਜ਼ਮੀਨ ਆ, ਕਿੱਲਾ ਵਾ, ਜੇ ਉਹ ਹਾਈਵੇ ਦੇ ਵਿੱਚ ਆ ਜਾਏ, ਕਿੱਲੇ ਦੇ ਉੱਤੇ ਹਾਈਵੇ ਬਣ ਜੇ, ਉਹ ਚੀਜ਼ ਮੇਰੀ, ਉਹ ਉਹ ਕਿੱਲੇ ਦੇ ਪੈਸੇ ਮੈਨੂੰ ਜਾਣੇ ਨੇ ਨਾ। ਇਹ ਕਿਹੋ ਜਿਹੀ ਚੀਜ਼ ਸਾਈਨ ਕਰ ਬੈਠੇ ਆ ਉਹ ਅਸੀਂ, ਜਿਹੜੀ ਮਤਲਬ ਰਿਪੇਰੀਅਨ ਲਾਅ ਨੂੰ ਆਂਦੇ ਆ ਵੀ ਨਹੀਂ ਇਹਨਾਂ ਦਾ ਐਗਰੀਮੈਂਟ ਆ, ਕਿਹੜਾ ਇੰਡਸ ਇੰਡਸਟਰੀ ਐਗਰੀਮੈਂਟ ਕਰ ਲਿਆ ਅਸੀਂ, ਉਹਨੂੰ ਕਿੱਦਾਂ ਮਿਟਾਈਏ ਆਪਣੇ ਸਾਈਨਾਂ ਨੂੰ? ਹੁਣ ਸਾਨੂੰ ਨਾ ਇੰਨਾ ਮਾਰਿਆ ਜਾਏ ਯਾਰ। ਅਸੀਂ ਅਸੀਂ ਸਾਨੂੰ ਇਹ ਚੀਜ਼ 'ਚ ਨਾ ਤੜਾਓ ਵੀ ਯਾਰ ਤੁਸੀਂ ਤਾਂ ਬੱਲੇ ਬੱਲੇ, ਤੁਸੀਂ ਤਾਂ ਸਾਂਭ ਲਿਆ ਸਭ ਕੁਝ, ਤੁਸੀਂ ਤਾਂ ਜਾਣੇ। ਅਸੀਂ ਨਹੀਂ ਜਾਣਿਆ ਫਲੱਡ ਨੂੰ ਕੁਛ, ਪਰ ਯਾਰ ਅਸੀਂ ਇਸ ਚੀਜ਼ ਤੋਂ ਨਹੀਂ ਹਿੱਲਣਾ ਇਸ ਵਾਰੀ ਵੀ ਇਹ ਚੀਜ਼ ਹੋਈ ਕਿੱਦਾਂ ਵਾ। ਸਾਨੂੰ ਦੱਸਿਆ ਤੇ ਜਾਵੇ ਯਾਰ ਵੀ ਸਾਡੇ ਨਾਲ ਬਣਿਆ ਕੀ, ਸਾਡਾ ਘਰ ਢੱਠਿਆ, ਸਾਡੇ ਘਰ 'ਚ ਪਾਣੀ ਆਇਆ, ਵੀ ਉਹ ਕਿਹਦੀ ਗਲਤੀ ਕਰਕੇ ਆਇਆ। ਇਹ ਨੈਚੁਰਲ ਨਹੀਂ ਆ ਬਈ। ਇਹ ਫਿਰ ਕੀ ਗੱਲ, ਦਿਨੇ ਚਿੱਟੇ ਦਿਨ ਉੱਤੇ ਸੂਰਜ ਲੱਗਾ ਹੋਊਗਾ, ਜੂਨ ਦੇ ਮਹੀਨੇ ਪਾਣੀ ਆਊਗਾ, ਫਿਰ ਮੰਨਾਂਗੇ ਵੀ ਇਹ ਬੰਦਿਆਂ ਦੀ ਗਲਤੀ ਕਰਕੇ ਆਇਆ? ਫਿਰ ਤੁਸੀਂ ਇਹੀ ਚਾਹੁੰਦੇ ਹੋ ਨਾ? ਸਾਨੂੰ ਸਿਰਫ ਤੁਸੀਂ ਇੱਕ ਵਾਰੀ, ਅਸੀਂ ਕਿਸੇ ਦੀ ਸਜ਼ਾ ਨਹੀਂ ਮੰਗਦੇ, ਕੋਈ ਕੁਛ ਨਹੀਂ ਬਾਈ, ਸਾਡੇ ਘਰਾਂ 'ਚ ਪਾਣੀ ਆਇਆ, ਸਾਨੂੰ ਦੱਸ ਦਿਓ ਵੀ ਕਿਹਦੀ ਗਲਤੀ ਕਰਕੇ ਆਇਆ ਬਾਈ। ਲੋਕਾਂ ਦੀ ਹੁਣ ਤੁਸੀਂ ਇੱਕ ਹੋਰ ਚੀਜ਼ ਸੋਚਿਓ, ਅਸੀਂ ਕਹਿੰਦੇ ਆ ਨਾ ਜੇ ਲੋਕ ਇੱਥੇ ਲੋਕਾਂ ਨਾਲ ਨਾ ਖੜਦੇ, ਕਿਸੇ ਗਵਰਨਮੈਂਟ ਬਾਡੀ ਦਾ ਕੋਈ ਸਟਰਕਚਰ, ਸਾਨੂੰ ਕੀ ਹੋਣਾ ਸੀਗਾ? ਦਸਾਂ ਦਿਨਾਂ ਬਾਅਦ ਲਾਸ਼ਾਂ ਨਿਕਲਣੀਆਂ ਸੀਗੀਆਂ ਉੱਥੋਂ ਤੇ ਸਾਨੂੰ ਇਹ ਕਿਹਾ ਜਾਣਾ ਸੀਗਾ ਵੀ ਯਾਰ ਮਹਾਰਾਜ ਦੀ ਕਰੋਪੀ ਆ ਨਾ, ਹੁਣ ਮਹਾਰਾਜ ਅੱਗੇ ਕਿਹਦਾ ਜ਼ੋਰ ਆ? ਨਹੀਂ ਯਾਰ, ਫੀਲਡ ਸਟਰਕਚਰ, ਇਹ ਜਿਹੜੇ ਐਮ ਐਲ ਏ ਮੰਤਰੀ ਨੇ ਇੱਥੋਂ ਇੱਥੋਂ ਤੱਕ ਟੰਗ ਕੇ ਨਾ ਆਪਣੀਆਂ ਪੈਂਟਾਂ ਪਾਣੀ ਦੇ ਵਿੱਚ ਖਲੋ ਕੇ ਵੀਡੀਓ ਫੋਟੋਆਂ ਖਿਚਾਉਣ ਨੂੰ ਨਹੀਂ ਗਏ। ਮੈਂ ਨਾ ਯਾਰ ਤੁਸੀਂ ਸਹੀ ਸੱਚੇ ਦਿਲੋਂ ਵੀ ਆ ਗਿਆ ਮੰਤਰੀ, ਮੈਂ ਕਹਿੰਦਾ ਮੰਤਰੀ ਐਮ ਐਲ ਏ ਸੱਚੇ ਦਿਲੋਂ ਖੜਾ ਉੱਥੇ, ਉਹ ਆਪਣੇ ਆਪਣੀਆਂ ਚੀਜ਼ਾਂ ਪਹੁੰਚਾ ਰਿਹਾ ਲੋਕਾਂ ਨੂੰ, ਜਿਹੜਾ ਵਾ ਉਹ ਖਾਣ ਦਾ ਸਮਾਨ ਪਹੁੰਚਾ ਰਿਹਾ, ਸਭ ਕੁਝ ਪਹੁੰਚਾ ਰਿਹਾ। ਯਾਰ ਤੁਸੀਂ ਇਸ ਕਰਕੇ ਜੇ ਇਹ ਤਾਂ ਤੁਸੀਂ ਬੰਦਿਆਂ ਦਾ ਕੰਮ ਕਰ ਰਹੇ ਹੋ, ਜਿਹੜਾ ਆਮ ਖੇਨੇ ਬੰਦੇ ਕਰਨਾ ਉਹ ਤੁਸੀਂ ਕਰਨਾ ਜੇ। ਤੁਸੀਂ ਮਿਨਿਸਟਰ, ਮਤਲਬ ਤੁਸੀਂ ਔਰਗਨਾਈਜ਼ ਚੀਜ਼ ਲੈ ਕੇ ਆਉਣੀ ਸੀਗੀ। ਮੇਰੀ ਗੱਲ ਸੁਣੋ ਯਾਰ, ਅਸੀਂ ਕੋਈ ਸਾਨੂੰ ਰਿਸੋਰਸਿਸ ਨਹੀਂ ਤਾਂ ਪਤਾ ਗਵਰਨਮੈਂਟ ਦੇ ਕੀ ਨੇ, ਹੈ ਨਾ, ਕੁਛ ਨਹੀਂ ਨਾ ਪਤਾ, ਫਿਰ ਵੀ ਲੇਮੈਨ ਦੇ ਹਿਸਾਬ ਨਾਲ ਹੀ ਸੋਚ ਸਕਦੇ ਆ ਨਾ ਵੀ ਯਾਰ ਤੁਸੀਂ ਜਦੋਂ ਤੁਹਾਨੂੰ ਇਹ ਚੀਜ਼ ਦਾ ਖਬਰ ਪਤਾ ਲੱਗੀ, ਤੁਸੀਂ ਸਾਰੇ ਦੀ ਸਾਰੀ ਗਵਰਨਮੈਂਟ ਬਿਠਾ ਦਿਓ ਇੱਥੇ ਅੰਮ੍ਰਿਤਸਰ ਲਿਆ ਕੇ, ਵਧੀਆ ਤਾਜ ਹੋਟਲ 'ਚ ਬਿਠਾਓ ਤੁਸੀਂ ਸੈਵਨ ਸਟਾਰ 'ਚ, ਉਹਦੀ ਬਾਲ ਰੂਮ ਲੌਬੀ 'ਚ ਜਾ ਕੇ ਤੁਸੀਂ ਬਹਿ ਜਾਓ, ਇਹ ਨਹੀਂ ਵੀ ਤੁਹਾਨੂੰ ਆਰਗੇਨਾਈਜ਼ ਕੰਮ ਨਹੀਂ ਕਰਨਾ ਆਉਂਦਾ। ਉੱਥੇ ਬਹਿ ਜਾਓ, ਉੱਥੇ ਤੁਸੀਂ ਯਾਰ ਤੁਸੀਂ ਉੱਥੇ ਮੈਪ ਲਾ ਲਓ ਵੱਡਾ ਵੀ ਕਿਹੜੇ ਇਲਾਕੇ 'ਚ ਕੀ ਹੋਇਆ। ਤੁਹਾਨੂੰ ਨਹੀਂ ਪਤਾ ਵੀ ਬਾਰਡਰ ਦੇ ਲੱਗਦੇ ਇਲਾਕੇ ਕਿਹੜੇ ਨੇ, ਕਿਹੜੇ ਇਲਾਕੇ 'ਚ ਕੀ ਆ, ਕਿੰਨਾ ਪਾਣੀ ਆਇਆ, ਕਿੱਥੇ ਸਾਨੂੰ ਮਿਲਟਰੀ ਚਾਹੀਦੀ। ਯਾਰ ਮਿਲਟਰੀ ਕਾਹਦੇ ਲਈ ਆ? ਮਿਲਟਰੀ ਜਿਹੜੀ ਆ ਉਹ ਸਾਡੀ ਸਾਡੀ ਸੇਫਟੀ ਲਈ ਆ, ਸਿਵੀਲੀਅਨ ਦੀ ਸੇਫਟੀ ਲਈ ਆ। ਉਹ ਇਕੱਲਾ ਇਹ ਤਾਂ ਨਹੀਂ ਵੀ ਜਦੋਂ ਗੋਲੀ ਚੱਲਦੀ ਉਦੋਂ ਹੀ ਉਹਨਾਂ ਨੇ ਬਚਾਉਣਾ ਸਾਨੂੰ। ਮੰਨ ਲਓ ਕੱਲ੍ਹ ਨੂੰ ਕੋਈ ਬਾਇਓਕੈਮੀਕਲ ਸੁੱਟ ਦੇ, ਕੋਈ ਬੰਬ ਬਾਇਓਕੈਮੀਕਲ, ਫਿਰ ਵੀ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਐਕਟ ਕਰਨਾ ਨਾ। ਵਾਟਰ ਵੀ ਤਾਂ ਵਾਟਰ ਵੀ ਤਾਂ was working as a bomb, it was killing us. ਉਦੋਂ ਵੀ ਤਾਂ ਕੀ ਗੱਲ ਮਿਲਟਰੀ ਆਣ ਕੇ ਕੰਮ ਨਹੀਂ ਕਰ ਸਕਦੀ? ਮਿਲਟਰੀ ਨੂੰ ਬੁਲਾਉਣਾ ਕਿਹਨੇ ਸੀਗਾ? ਇਹ ਨਹੀਂ ਵੀ ਆਰਗੇਨਾਈਜ਼ ਚੱਲਣਾ ਨਹੀਂ ਹੁੰਦਾ। ਜਦੋਂ ਕੋਈ ਬਾਈ ਇਲੈਕਸ਼ਨ ਹੁੰਦੀ ਹੈ ਨਾ, ਕੱਲੇ ਕੱਲੇ ਮਤਲਬ ਬੂਥ ਦਾ ਇਹਨਾਂ ਕੋਲ ਲਿਸਟ ਹੁੰਦੀ ਆ ਵੀ ਕਿੱਥੇ ਜਿਹੜਾ ਜਿਹੜਾ ਇਹਨਾਂ ਨੂੰ ਵੋਟ ਪਾਊ, ਕੱਲੇ ਕੱਲੇ ਪਿੰਡ ਦੀ ਲਿਸਟ, ਕੱਲੇ ਕੱਲੇ ਉਸ ਜ਼ੋਨ ਵੰਡੇ ਹੁੰਦੇ ਨੇ, ਕੱਲੇ ਕੱਲੇ ਬੰਦੇ ਦੇ ਨਾਮ ਦੇ ਅੱਗੇ ਟਿੱਕ ਵੱਜਦੀ ਆ ਵੀ ਕਿਹੜਾ ਸਾਨੂੰ ਵੋਟ ਪਾ ਸਕਦਾ, ਜਿਹੜਾ ਨਹੀਂ ਪਾ ਸਕਦਾ ਤੇ ਕੁਐਸਚਨ ਮਾਰਕ ਪੈਂਦਾ ਅੱਗੇ ਵੀ ਇੱਥੇ ਦੁਬਾਰਾ ਵਾਪਸ ਆਵਾਂਗੇ, ਹਨਾ। ਜਿਹੜਾ ਵਿਰੋਧੀ ਹੁੰਦਾ ਉਹਦਾ ਬਿਲਕੁਲ ਵਿਰੋਧੀ ਵੀ ਇਹ ਵੋਟ ਸਾਨੂੰ ਨਹੀਂ ਪੈਣੀ। ਕੱਲੇ ਕੱਲੇ ਬੰਦੇ ਦਾ ਹਿਸਾਬ ਹੁੰਦਾ ਇਹਨਾਂ ਕੋਲੇ। ਹਰ ਐਮ ਐਲ ਏ ਨੂੰ ਇੱਕ ਦਸ ਪਿੰਡ ਦਿੱਤੇ ਹੁੰਦੇ ਨੇ ਵੀ ਜੇ ਇੱਥੋਂ ਵੋਟ ਘਟੀ ਤੇ ਤੈਨੂੰ ਟਿਕਟ ਨਹੀਂ ਮਿਲਣੀ। ਯਾਰ ਕੀ ਗੱਲ ਇੱਥੇ ਅਸੀਂ ਵੋਟਾਂ ਹੀ ਆ ਕੱਲੀਆਂ, ਸਾਨੂੰ ਨਹੀਂ ਬਚਾਉਣਾ ਸੀਗਾ ਯਾਰ? ਇੱਥੇ ਨਹੀਂ ਇਹ ਚੀਜ਼ ਹੋ ਸਕਦੀ ਵੀ ਬਾਈ ਆਹ ਦਸ ਪਿੰਡ ਤੇਰੇ ਹੀ, ਜੇ ਇੱਥੇ ਇਕੱਲੇ ਇਕੱਲੇ ਬੰਦੇ ਕੋ ਇੱਥੇ ਨਾ ਪਹੁੰਚੀ ਹੈਲਪ ਜਾਂ ਫਿਰ ਇੱਥੋਂ ਜੇ ਕੋਈ ਜਾਨ ਨਾ ਬਚੀ ਤੇ ਤੈਨੂੰ ਟਿਕਟ ਨਹੀਂ ਮਿਲਣੀ। ਬਾਈ ਕਿਉਂ ਯਾਰ? ਅਸੀਂ ਕੀ ਗੱਲ ਇਹੋ ਹੀ ਸੋਚਿਆ ਵੀ ਇੱਥੇ ਦਸ ਦਿਨ ਇੱਕ ਵਾਰੀ ਹੱਲਾ ਗੁੱਲਾ ਹੋਊਗਾ, ਬਾਅਦ 'ਚ ਆਈਸੋਲੇਟਡ ਜਿਹਾ ਏਰੀਆ ਯਾਰ, ਇੱਥੇ ਕਿਸ ਇੱਥੇ ਬਾਅਦ 'ਚ ਕਿਹੜਾ ਕੋਈ ਪੁੱਛਣ ਡਿਆ, ਉਨੀਆਂ ਕੁ ਵੋਟਾਂ ਨੂੰ ਫਰਕ ਪੈਣਾ। ਲੱਗੀ ਫੱਬੀ ਜੀ ਯਾਰ ਲੋਕ ਹੈਲਪ ਲੈ ਕੇ ਆਉਂਦੇ ਨੇ, ਉਹ ਜਿੱਧਰ ਜਿੱਧਰ ਕੋਈ ਲੋੜ ਹੁੰਦੀ ਆ, ਜਿੱਧਰ ਕੋਈ ਹੱਥ ਕਰ ਦਿੰਦਾ ਹਨਾ, ਉੱਧਰ ਨੂੰ ਹੀ ਤੁਰ ਪੈਂਦੇ ਨੇ। ਕਿ ਕਿਸੇ ਪਿੰਡ 'ਚ ਦਸ ਟਰਾਲੀਆਂ ਚੱਲ ਗਈਆਂ, ਕਿਸੇ 'ਚ ਦੋ ਤਰੀਕ ਨੂੰ ਅੱਜ ਕਈ ਪਿੰਡਾਂ 'ਚ ਪਹਿਲੀ ਵਾਰੀ ਹੈਲਪ ਜਾ ਰਹੀ ਹੈ। ਮਤਲਬ ਯਾਰ ਤੁਸੀਂ ਆਰਗੇਨਾਈਜ਼ ਵੀ ਨਹੀਂ ਕਰਨਾ ਸੀਗਾ। ਤੁਸੀਂ ਤੁਸੀਂ ਹੁਣ ਹੀ ਅੱਗੇ ਹੀ ਸੋਚ ਲਓ ਦਸ ਦਿਨ। ਅਸੀਂ ਤਾਂ ਤੁਹਾਨੂੰ ਪਿਆਰ ਕਰਦੇ ਹਾਂ ਯਾਰ ਸਰਕਾਰ ਨੂੰ, ਸਾਨੂੰ ਕਾਰਨ ਤਾਂ ਦਿਓ ਪਿਆਰ ਕਰਨ ਦਾ। ਤੁਸੀਂ ਹੁਣ ਹੀ ਸੋਚ ਲਓ ਵੀ ਉੱਥੇ ਜਿੰਨੇ ਡੰਗਰ ਨੇ ਬਾਈ ਉਹ ਹੋਣੀ, ਕਿਉਂਕਿ ਅਸੀਂ ਬੰਦਿਆਂ ਤੱਕ ਤਾਂ ਪਾਣੀ ਪਹੁੰਚਾ ਤਾ ਲੋਕਾਂ ਨੇ, ਉਹ ਡੰਗਰਾਂ ਨੇ ਜਿਹੜੇ ਉੱਥੇ ਪਸ਼ੂ ਨੇ ਉਹਨਾਂ ਨੇ ਪਾਣੀ ਦਰਿਆ ਦਾ ਪੀਤਾ ਹੈ ਨਾ, ਹੜ੍ਹ ਦਾ ਪੀਤਾ, ਉਹਨਾਂ ਨੂੰ ਹੁਣ ਬਿਮਾਰੀਆਂ ਹੋ ਰਹੀਆਂ, ਉਹ ਹੁਣ ਹੀ ਚਾਰਾ ਨਹੀਂ ਖਾ ਰਹੇ, ਬੁਖਾਰ ਆ ਰਿਹਾ, ਇਨਫੈਕਸ਼ਨ ਆ ਰਹੀ ਆ। ਯਾਰ ਜਿਹੜੀ ਕੋਈ ਦਵਾਈ ਆ, ਤੁਸੀਂ ਇਹ ਸੋਚੋ ਲੋਕ ਹੁਣ ਕਿੱਥੋਂ ਦਵਾਈਆਂ ਦੇਣ? ਵੈਟਨਰੀ ਡਾਕਟਰ ਆਪ ਗਰੁੱਪ ਬਣਾ ਕੇ ਜਾ ਰਹੇ ਨੇ। ਯਾਰ ਸਰਕਾਰ ਜਿੱਥੋਂ ਵੈਟਨਰੀ ਡਾਕਟਰਾਂ ਨੂੰ ਪਿੱਛੋਂ ਸਪਲਾਈ ਆਉਂਦੀ ਆ, ਜਿਹੜੇ ਨੋਰਮਲ ਐਂਟੀਬਾਇਓਟਿਕਸ ਜਾਂ ਫਿਰ ਬੁਖਾਰ ਦੀਆਂ ਦਵਾਈਆਂ ਨੇ, ਪਸ਼ੂਆਂ ਨੂੰ ਤੇ ਜ਼ਿਆਦਾ ਬਿਮਾਰੀਆਂ ਵੀ ਜਿਹੜੀਆਂ ਨੇ ਇਹਨਾਂ ਨੂੰ ਇੱਕ ਮਤਲਬ ਜਨਰਲਾਈਜ਼ ਜਿਹੀਆਂ ਬਿਮਾਰੀਆਂ ਦੀ ਦਵਾਈ ਦਿੱਤੀ ਜਾਂਦੀ ਆ। ਜਿਵੇਂ ਬੁਖਾਰ ਦੀ ਕੋਈ ਮੈਲੈਕਸੀਕੈਮ ਹੈ ਨਾ ਜਿਹੜਾ ਇੰਜੈਕਸ਼ਨ ਆ, ਉਹ ਉਹ ਇਹਨਾਂ ਨੂੰ ਦੱਸ ਹੀ ਦਿਓ ਵੀ ਦਸ ਤੋਂ ਪੰਦਰਾਂ ਐਮ ਐਲ ਦੇਣਾ ਵਾ। ਉਹ ਕਿੱਥੋਂ ਮਿਲਣਾ? ਤੁਸੀਂ ਜਿੱਥੋਂ ਵੈਟਨਰੀ ਡਾਕਟਰਾਂ ਨੂੰ ਪਿੱਛੋਂ ਦਵਾਈਆਂ ਆਉਂਦੀਆਂ ਨੇ, ਸਪਲਾਈ ਵਧਾ ਦਿਓ ਵੀ ਉਹ ਜ਼ਿਆਦਾ ਆਣ ਕੇ ਤੁਸੀਂ ਹੁਣ ਜ਼ੋਨ ਵੰਡ ਕੇ ਉਹ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀ ਇੱਕ ਮੱਝ ਆ, ਪਸ਼ੂ ਬਚਾ ਲਓ ਸਾਡੇ। ਇਹ ਦਸ ਦਿਨ ਬਾਅਦ ਫੇਰ ਉਹ ਗੱਲ ਹੋਣੀ ਹੈ ਵੀ ਯਾਰ ਇਹ ਕੁਦਰਤੀ ਮਾਰ ਹੀ, ਕੁਦਰਤੀ ਮਾਰ ਨਹੀਂ, ਤੁਹਾਡਾ ਫੇਲ ਸਟਰਕਚਰ ਹੈ। ਐਡੇ ਸਹੀ ਲੋਕ ਤੁਹਾਡੇ ਨਾਲ ਨੇ ਯਾਰ, ਮਤਲਬ ਲੋਕ ਤਾਂ ਆਪ ਮੁਹਾਰੇ ਨੇ ਸਾਰੇ, ਪਰ ਤੁਸੀਂ ਵੀ ਤਾਂ ਕੁਝ ਸਾਨੂੰ ਕਾਰਨ ਦਿਓ ਤੁਹਾਨੂੰ ਤੁਹਾਨੂੰ ਪਸੰਦ ਕਰਨ ਦਾ। ਅਸੀਂ ਤੁਹਾਨੂੰ ਪਸੰਦ ਕਰਦੇ ਹਾਂ। ਕਿਤੇ ਬਹਿ ਕੇ ਹੁਣ ਹੀ ਸਾਰਾ ਕੁਝ ਸੋਚੋ ਵੀ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਮਤਲਬ ਇਹਨਾਂ ਨੂੰ ਦਸਾਂ ਦਿਨਾਂ ਦੇ ਵਿੱਚ ਵਿੱਚ ਮੈਪ ਲਾ ਲਓ ਵੱਡਾ, ਉੱਥੇ ਮਾਰਕ ਕਰ ਲਓ ਕਿਹੜੇ ਪਿੰਡ ਦੇ ਕਿੰਨੇ ਕਿੱਲੇ ਨੇ। ਊਂ ਤਾਂ ਆਪਾਂ ਨੂੰ ਮਤਲਬ ਉਹ ਜਿਹੜਾ ਲੈਂਡ ਪੂਲਿੰਗ 'ਚ ਸਾਰਾ ਕੁਝ ਪਤਾ ਸੀ ਵੀ ਪੈਂਹਠ ਹਜ਼ਾਰ ਦੀਆਂ ਉਹ ਫਰਦਾਂ ਵੀ ਨਿਕਲ ਗਈਆਂ ਸੀਗੀਆਂ। ਇੱਥੇ ਤੁਸੀਂ ਕੱਢੋ ਵੀ ਕਿਹੜੇ ਕਿਹੜੇ ਪਿੰਡ ਦੇ ਕਿੰਨੀਆਂ ਕਿੰਨੀਆਂ ਜ਼ਮੀਨਾਂ ਆਈਆਂ ਨੇ, ਕਿੰਨਾ ਕਿੰਨਾ ਪਾਣੀ 'ਚ ਆ। ਜਿਹੜੇ ਤੁਸੀਂ ਮੇਰੀ ਗੱਲ ਸੁਣੋ ਹੈ ਨਾ, ਜੇ ਮੰਨ ਲਓ ਇੱਕ ਲੱਖ ਕਿੱਲਾ ਪਾਣੀ 'ਚ ਡੁੱਬ ਗਿਆ, ਸਾਰਿਆਂ ਨੂੰ ਇੱਕ ਇੱਕ ਲੱਖ ਰੁਪਈਆ ਦਿੰਦੇ ਹੋ ਤਾਂ ਦਸ ਹਜ਼ਾਰ ਕਰੋੜ ਦਾ ਖਰਚਾ ਬਣਦਾ। ਮੈਂ ਤੁਹਾਨੂੰ ਦੱਸਦਾ ਬਾਈ, ਮੈਂ ਚਲੋ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਸਲਾਹ ਹੀ ਦੇ ਸਕਦੇ ਹਾਂ। ਤੁਸੀਂ ਜਦੋਂ ਲੈਂਡ ਪੂਲਿੰਗ ਕਰਨੀ ਸੀਗੀ, ਉਹ ਪੈਂਹਠ ਹਜ਼ਾਰ ਏਕੜ ਨੂੰ ਤੁਸੀਂ ਕਿਤੋਂ ਲੱਖ ਲੱਖ ਰੁਪਈਆ ਦੇਣਾ ਸੀ ਨਾ, ਉਹਦੇ ਕਲੌਜ਼ 'ਚ ਹੈਗਾ ਸੀ ਨਾ ਉਹ, ਜੇ ਉਹ ਇੰਪਲੀਮੈਂਟ ਹੋ ਜਾਂਦੀ ਹੁਣ ਨੂੰ ਤੁਸੀਂ ਲੱਖ ਲੱਖ ਰੁਪਈਆ ਦਿੱਤਾ ਹੋਣਾ ਸੀਗਾ, ਹੈ ਨਾ। ਸੋ ਤੁਸੀਂ ਕੁਝ ਤਾਂ ਸੋਚਿਆ ਸੀ ਉਹ ਪੈਸਾ ਕਿੱਥੋਂ ਆਉਣਾ, ਇੰਨੀ ਛੇਤੀ ਬਿਲਡਰਾਂ ਨੇ ਤਾਂ ਦੇਣਾ ਨਹੀਂ। ਉਹ ਜਿਹੜਾ ਤੁਸੀਂ ਸੋਚਿਆ ਸੀ ਨਾ, ਉਹ ਹੁਣ ਲੋਕਾਂ ਨੂੰ ਦਸਾਂ ਪੰਦਰਾਂ ਦਿਨਾਂ 'ਚ ਪਹੁੰਚਾਓ ਕਿਸੇ ਤਰੀਕੇ ਨਾਲ। ਅਸੀਂ ਕੋਈ ਟੌਂਟ ਨਹੀਂ ਕਰ ਰਹੇ, ਕੁਛ ਨਹੀਂ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸੱਚੀ 'ਚ ਬਾਈ ਇਹਨੂੰ ਔਰਗਨਾਈਜ਼ ਕਰਕੇ ਇਹਨਾਂ ਨੂੰ ਪੈਸੇ ਜਲਦੀ ਤੋਂ ਜਲਦੀ ਪਹੁੰਚਾਓ। ਨੁਕਸਾਨ ਦਸ ਹਜ਼ਾਰ ਕਰੋੜ ਦਾ ਨਹੀਂ ਹੋਇਆ, ਉਹਨਾਂ ਦੇ ਘਰ ਰੁੜ ਗਏ, ਕਿਸੇ ਦਾ ਕੀ ਨੁਕਸਾਨ ਹੈ, ਪੈਸਾ ਲਿਆਉਣਾ ਕਿੱਥੋਂ, ਤੁਸੀਂ ਇਹ ਬਹਿ ਕੇ ਸੋਚੋ। ਪਾਣੀ 'ਚੋਂ ਨਿਕਲ ਜਾਓ ਹੁਣ ਤੁਸੀਂ, ਪਾਣੀ ਲਈ ਲੋਕ ਹੈਗੇ ਨੇ, ਤੁਸੀਂ ਨਿਕਲ ਕੇ ਕਿਤੇ ਬੈਠੋ ਹੋਟਲ ਦੀ ਲੌਬੀ, ਹੋਟਲ ਵੀ ਅਸੀਂ ਬੁੱਕ ਕਰਾ ਦਿੰਦੇ ਜੇ ਕਹਿੰਦੇ ਜੇ, ਤੇ ਕਿਸੇ ਵਧੀਆ ਜਿਹੇ ਹੋਟਲ 'ਚ ਬਹਿ ਕੇ ਠੰਡੇ ਦਿਮਾਗ ਨਾਲ ਸੋਚੋ ਪੈਸਾ ਕਿੱਥੋਂ ਆਉਣਾ। ਇਹਨਾਂ ਨੂੰ ਮਹੀਨੇ ਦੇ ਵਿੱਚ ਵਿੱਚ ਪੈਸਾ ਦੇ ਕੇ ਅਸੀਂ ਸੋਚੀਏ ਯਾਰ ਸਾਡੇ ਮਾਈ ਬਾਪ ਕੋਈ ਹੈਗਾ ਯਾਰ, ਸਾਡੀ ਸਰਕਾਰ ਆ ਯਾਰ, ਸਾਨੂੰ ਰੀਜ਼ਨ ਦਿਓ। ਇਹੋ ਜਿਹੇ ਲੋਕ ਯਾਰ ਇਹਨਾਂ ਨੂੰ ਤੇ ਤੁਸੀਂ ਔਰਗਨਾਈਜ਼ ਕਰਕੇ ਗਾਂਹ ਲਾ ਦਿੰਦੇ ਨਾ। ਮਾਝੇ ਦੇ ਲੋਕਾਂ ਨੇ ਨਾ ਬਾਈ, ਮੈਂ ਸੱਚੀ ਜੀ ਮੈਨੂੰ ਲੱਗਦਾ ਸੀ ਵੀ ਯਾਰ ਅਸੀਂ ਬੜੇ, ਸਾਡੀ ਧਰਤੀ ਬੜੀ ਯਾਰ ਮਹਾਨ ਆ, ਪਰ ਬਾਈ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇੰਨੀ ਮਹਾਨ ਆ। ਲੋਕ ਸੱਚੀ ਜੀ ਹੈਰਾਨ ਆ ਤੁਸੀਂ ਕਰੀ ਕੀ ਜਾਂਦੇ ਹੋ। ਜਿਵੇਂ ਪਹਿਲਾਂ ਗੱਲ ਕੀਤੀ ਨਾ, ਪੰਜ ਸੌ ਰੁਪਈਏ ਦਾ ਨੋਟ ਗਵਾਚ ਜੇ ਨਾ ਬਾਈ, ਬੰਦਾ ਦੋ ਦਿਨ ਸੋਚਦਾ ਰਹਿੰਦਾ ਕਿੱਥੇ ਗਿਆ। ਕੋਈ ਪਰਵਾਹ ਹੀ ਨਹੀਂ, ਸਾਰੇ ਦੇ ਘਰ ਦੇ ਘਰ ਰੁੜ ਗਏ, ਪਸ਼ੂਆਂ ਦੇ ਪਸ਼ੂ ਰੁੜ ਗਏ, ਕੁਛ ਰਿਹਾ ਹੀ ਨਹੀਂ ਬਾਈ, ਕੋਈ ਬੈੱਡ, ਕੋਈ ਸੋਫੇ, ਕੋਈ ਕੱਪੜਾ ਨਹੀਂ ਰਿਹਾ। ਬਾਬਾ ਇੱਕ ਤੈਰਦਾ ਆਉਂਦਾ, ਉਹ ਪਤਾ ਨਹੀਂ ਉਹਨੇ ਬਚਣਾ ਸੀ ਕਿ ਨਹੀਂ, ਮਸਾਂ ਡਿੱਗਦਾ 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 ਉਹਨੂੰ ਕੋਈ ਤਾਰ ਲੈਂਦਾ, ਉੱਠ ਕਹਿੰਦਾ ਚੜ੍ਹਦੀ ਕਲਾ, ਕਹਿੰਦਾ ਅਗਲੇ ਨੂੰ ਪੁੱਛੋ। ਯਾਰ ਕਮਾਲ ਹੋ ਗਈ ਯਾਰ। ਹੈਂ ਤੁਸੀਂ ਮੈਂ ਨਾ ਵੀ ਆ ਸਾਡੇ ਕੋਲ ਚੰਡੀਗੜ੍ਹ ਦੇ ਫਰੈਂਡ ਸਾਨੂੰ ਫੋਨ ਕਰਕੇ ਪੁੱਛਦੇ ਵੀ ਠੀਕ ਜੇ ਤੁਸੀਂ, ਵੀ ਹੈ ਨਾ ਵੀ ਤੁਹਾਡੇ ਘਰ 'ਚ ਪਾਣੀ ਜਿਹੜਾ ਵਾ ਵੀ ਘਰ ਦੇ ਠੀਕ ਨੇ ਸਾਰੇ। ਉਹ ਅੱਗੋਂ ਆਂਦੇ ਯਾਰ ਅਸੀਂ ਹੈਰਾਨ ਆ ਕਰੀ ਕੀ ਜਾਂਦੇ, ਫਲੱਡ ਨੂੰ ਸੈਲੀਬ੍ਰੇਟ ਕਰੀ ਜਾਂਦੇ ਜੇ। ਉਹ ਯਾਰ ਤੁਸੀਂ ਇੰਨੇ ਕੁ ਸਹੀ ਲੋਕ ਹੋ ਨਾ ਬਾਈ, ਇਸ ਜੀਣ ਦਾ ਨਾ, ਇਸ ਧਰਤੀ 'ਤੇ ਜੀਣ ਦਾ ਮਤਲਬ ਹੀ ਮਤਲਬ ਇਹ ਕੋਈ ਇਹ ਨਾਲ ਥੋੜ੍ਹੀ ਲੈ ਕੇ ਜਾਣੇ ਕੋਠੀਆਂ ਕਾਠੀਆਂ। ਸੈਕਟਰ ਅੱਠ ਦੀ ਕੋਠੀ 'ਚ ਵੀ ਜਿਹੜਾ ਪਿਆ ਨਾ ਚੰਡੀਗੜ੍ਹ ਬਾਈ, ਉਹ ਸਟ੍ਰੈਸ 'ਚ ਆਉਂਦਾ ਰਾਤ ਨੂੰ, ਉਹਨੂੰ ਨੀਂਦ ਨਹੀਂ ਆਉਂਦੀ, ਪਤਾ ਨਹੀਂ ਕਿਹੜੀ ਗੱਲੋਂ ਕਾਹਲੀਆਂ ਪੈਂਦੀਆਂ ਨੇ, ਮੈਂਟਲ ਹੈਲਥ ਖਰਾਬ। ਯਾਰ ਤੁਹਾਡੀ ਤਾਂ ਮੈਂ ਨਾ ਮਹਾਰਾਜ ਦੀ ਸੱਚੀਓ ਹੀ ਕਿਰਪਾ, ਮਹਾਰਾਜ ਦਾ ਆਪਣਾ ਵਾਸ ਹੈ ਯਾਰ ਮਾਝੇ 'ਚ, ਯਾਰ ਕੋਈ ਟੈਨਸ਼ਨ ਹੀ ਨਹੀਂ। ਉੱਠ ਕੇ ਆਂਦੇ ਵੀ ਯਾਰ ਕੋਈ ਗੱਲ ਹੀ ਨਹੀਂ, ਜਿਹੜਾ ਜਿਹਦਾ ਘਰ ਡੁੱਬਿਆ ਉਹਨੂੰ ਅਗਲੇ ਦੀ ਟੈਨਸ਼ਨ ਹੈ ਵੀ ਆਹ ਨੇੜੇ ਵਾਲੇ ਦਾ ਯਾਰ ਜ਼ਿਆਦਾ ਨੁਕਸਾਨ ਹੋ ਗਿਆ, ਉਹਨੂੰ ਉਸ ਤੋਂ ਅਗਲੇ ਦੀ ਟੈਨਸ਼ਨ ਹੈ, ਮਤਲਬ ਅਗਲੇ ਦੀ ਟੈਨਸ਼ਨ ਲਈ ਜਾਂਦੇ, ਆਪਣਾ ਕੋਈ ਚੱਕਰ ਨਹੀਂ ਬਈ, ਮਹਾਰਾਜ ਨੇ ਸਾਰਿਆਂ ਦੇ ਨਾਲ ਹੀ ਆ ਕਹਿੰਦੇ। ਆਹ ਧਰਤੀ ਆ ਬਾਈ, ਉਹ ਵਾਕਿਆ ਹੀ ਉਹ ਇੱਥੇ ਅਜੇ ਤੱਕ ਸੁਸਾਈਡ ਹੋਈ ਨਹੀਂ ਕਿਸੇ। ਮੈਂ ਮੈਨੂੰ ਲੱਗਿਆ ਨਹੀਂ ਵੈਸੇ ਓਵਰਆਲ ਜੀ ਗੱਲ ਆ, ਇੱਥੇ ਅਜੇ ਤੱਕ ਕਦੀ ਫਾਰਮਰ ਸੁਸਾਈਡ ਹੀ ਨਹੀਂ ਹੋਈ। ਆਹ ਧਰਤੀ ਆ, ਐਵੇਂ ਨਹੀਂ ਗੁਰੂ ਪਾਤਸ਼ਾਹ ਦਸਵੇਂ ਪਾਤਸ਼ਾਹ ਸਾਨੂੰ ਪਸੰਦ ਕਰਦੇ ਸੀ, ਉਹ ਸਾਡੇ 'ਚ ਸੱਚੀ ਕੁਛ ਹੈਗਾ ਜੀ। ਉਹ ਮੈਂ ਇੱਕ ਪਤਾ ਲੱਗਾ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਸਾਡੇ ਕੋਲ ਕਲਾਸਮੇਟ ਸੀਗਾ ਅਤੇ ਉਹਦੇ ਉਹਦਾ ਪਤਾ ਲੱਗਾ ਵੀ ਯਾਰ ਉਹਦਾ ਘਰ ਵਾਹਵਾ ਡੁੱਬ ਗਿਆ। ਮੈਂ ਉਹਨੂੰ ਫੋਨ ਕੀਤਾ ਵੀ ਬਾਈ ਯਾਰ ਕੰਬਦੇ ਕੰਬਦੇ ਹੱਥ ਨੇ ਅਜੇ, ਅਸੀਂ ਅਸੀਂ ਹੈ ਨਾ ਅਸੀਂ ਡਰ ਜਾਂਦੇ ਹਾਂ ਵੀ ਯਾਰ ਕੀ ਹੋ ਵੀ ਘਰ ਠੀਕ ਆ। ਉਹ ਕਹਿੰਦਾ ਯਾਰ ਮੈਂ ਤਾਂ ਗਾਂਹ ਕਿਸੇ ਦੀ ਹੈਲਪ ਕਰਨ ਗਿਆ ਵਾਂ।
ਮੈਂ ਉਹਦੇ ਘਰੇ ਫੋਨ ਕੀਤਾ ਵੀ ਠੀਕ ਆ ਸਾਰਾ ਕੁਛ। ਉਹ ਕਹਿੰਦੇ ਪੁੱਤ ਅਗਲਿਆਂ ਦੀ ਟੈਨਸ਼ਨ ਹੈ ਵੀ ਉਹ ਅਗਲੇ ਕਿਵੇਂ ਬਚਣਗੇ, ਅਸੀਂ ਤਾਂ ਠੀਕ ਆ। ਸਾਰਾ ਘਰ ਡੁੱਬ ਗਿਆ। ਉਹ ਆਂਦੇ ਪੁੱਤ ਤੂੰ ਦੱਸ ਕਿਉਂ ਚਾਹੀਦਾ, ਤੇ ਪੁੱਤ ਤੁਸੀਂ ਤਾਂ ਮਤਲਬ ਤੂੰ ਛੋਟਾ ਵਾ ਵੀ ਤੁਹਾਡੇ ਘਰ ਕਿੰਨਾ ਨੁਕਸਾਨ ਹੋਇਆ, ਤੂੰ ਦੱਸ, ਕੋਈ ਨਹੀਂ ਰਲ ਮਿਲ ਕੇ ਚੱਲਾਂਗੇ। ਉਹ ਇਹਨਾਂ ਦੀ ਤੇ ਪੈਰਾਂ ਦੀ ਮਿੱਟੀ ਚੁੱਕ ਕੇ ਲੈ ਜਾਓ। ਆ ਸੈਕਟਰ ਅੱਠ ਚੰਡੀਗੜ੍ਹ ਵਾਲੇ ਜਿਹੜੇ ਕੋਈ ਸਟ੍ਰੈਸ 'ਚ ਸੌਂਦੇ ਨੇ ਨਾ, ਜਿਨ੍ਹਾਂ ਦੇ ਨਿਆਣੇ ਕੋਈ ਕਾਹਲੀਆਂ ਪੈਂਦੀਆਂ, ਉਹਨਾਂ ਨੂੰ ਐਂਗਜ਼ਾਇਟੀ ਅਟੈਕ ਆਉਂਦੇ ਨੇ, ਇਹਨਾਂ ਦੀ ਮਿੱਟੀ ਚੁੱਕ ਕੇ ਲੈ ਕੇ ਤੇ ਘਰੇ ਰੱਖ ਲਓ। ਜੇ ਤੁਹਾਡਾ ਨਿਆਣਾ ਕਾਹਲਾ ਵੀ ਪੈ ਗਿਆ ਤਾਂ ਕਿਉਂ ਯਾਰ, ਇੰਨਾ ਦਿਮਾਗ 'ਚ ਸ਼ਾਂਤੀ ਯਾਰ। ਇਹ ਕੋਈ ਇਹ ਜਿਹੜੀ ਅਵਸਥਾ ਹੈ ਕੋਈ ਮਹਾਰਾਜ ਹੀ ਦੇ ਸਕਦਾ। ਫਿਰ ਆਨੇ ਅਸੀਂ ਇਹ ਗੁਰੂਆਂ ਦੀ ਧਰਤੀ ਨਹੀਂ, ਇਹ ਛੇ ਗੁਰੂਆਂ ਦੀ ਚਰਨ ਛੋਹ ਧਰਤੀ ਇਸੇ ਕਰਕੇ ਹੀ ਆ। ਤੁਸੀਂ ਆਪਣੇ ਆਪ ਲਈ ਖੁਸ਼ ਵੀ ਹੋਵੋ, ਪਰ ਬਾਈ ਤੁਸੀਂ ਮੇਰੀ ਗੱਲ ਸੁਣੋ, ਡੋਲਣਾ ਨਹੀਂ ਕਿਸੇ ਗੱਲੋਂ ਵੀ। ਇਹ ਜੇ ਹੋਰ ਕਿਸੇ ਸਟੇਟ 'ਚ ਹੋਇਆ ਹੁੰਦਾ ਨਾ, ਜੇ ਧਰਤੀ ਦੇ ਕਿਸੇ ਵੀ ਹੋਰ ਪਾਰਟ 'ਚ ਹੋਇਆ ਹੁੰਦਾ, ਲੋਕਾਂ ਨੇ ਦਸ ਦਸ ਸਾਲ ਨਹੀਂ ਉੱਠਣਾ। ਬਾਈ ਮਾਝੇ ਵਾਲਿਓ, ਡੇਰੇ ਵਾਲਿਓ, ਇਹ ਡੇਰਾ ਬਾਬੇ ਨਾਨਕ ਦਾ, ਤੁਹਾਡੇ ਪੁੱਤ ਬੈਠੇ ਆ ਬਾਹਰ, ਇਸੇ ਕਰਕੇ ਤੁਸੀਂ ਆਪਣੇ ਪੁੱਤ ਬਾਹਰ ਘੱਲੇ ਨੇ। ਛੇ ਮਹੀਨਿਆਂ 'ਚ ਸਟੈਂਡ ਕਰ ਦਿਆਂਗੇ, ਛੇ ਮਹੀਨਿਆਂ 'ਚ। ਕਿਸੇ ਨੇ ਕੋਈ ਰੋ ਕੇ ਵੀਡੀਓ ਨਹੀਂ ਪਾਉਣੀ, ਕੁਛ ਨਹੀਂ ਕਰਨਾ, ਮਹਾਰਾਜ ਦੀ ਕਿਰਪਾ ਆ, ਛੇ ਮਹੀਨਿਆਂ 'ਚ ਸਟੈਂਡ ਹੋਵਾਂਗੇ ਅਸੀਂ ਸਾਰੇ ਜਾਣੇ ਰਲ ਕੇ। ਜਿੰਨੇ ਲੋਕ ਬਾਹਰ ਰਹਿੰਦੇ ਨੇ, ਬਾਈ ਮੇਰੀ ਗੱਲ ਸੁਣੋ, ਪਹਿਲੀ ਗੱਲ ਤਾਂ ਇਹ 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 ਕਹਿਣਾ ਛੱਡ ਦਿਓ ਵੀ ਯਾਰ ਸਾਡਾ ਇਲਾਕਾ ਬਚ ਗਿਆ। ਯਾਰ ਕਮਾਲ ਆ ਯਾਰ, ਵੀ ਜੇ ਅਗਲੇ ਦੇ ਘਰ 'ਚ ਆ ਗਿਆ ਤੇ ਸਾਡਾ ਅਸੀਂ ਦੋ ਕਿਲੋਮੀਟਰ ਨਾਲ ਬਚ ਗਏ, ਇਹ ਨਹੀਂ ਕਹਿਣਾ ਵੀ ਅਸੀਂ ਬਚ ਗਏ, ਅਸੀਂ ਨਾਲ ਹੀ ਆ। ਜਿਹੜੇ ਲੋਕ ਉੱਥੇ ਨੇ ਨਾ ਯਾਰ, ਸਾਡੇ ਭਰਾ ਜਿਹੜੇ ਦੁਆਬੇ ਦੇ, ਮਾਲਵੇ ਦੇ, ਜਿਹੜੇ ਜਿਹੜੇ ਮਦਦ ਕਰਨਾ ਚਾਹੁੰਦੇ ਨੇ ਤੇ ਆ ਵੀ ਰਹੇ ਨੇ। ਪੰਜਾਬ ਇੱਕ ਹੀ ਆ ਬਾਈ, ਖੂਨ ਤਾਂ ਇੱਕ ਹੀ ਆ ਨਾ, ਸਾਡੀ ਜੀਨਸ ਇੱਕ ਆ ਬਾਈ। ਤੁਸੀਂ ਤੁਸੀਂ ਬਾਈ ਜਿਹੜੀ ਸਲਿੱਟ ਚੜ੍ਹੀ ਆ ਨਾ ਹੁਣ, ਜਿਹੜੀ ਜਿਹੜੀ ਰੇਤਾ ਆਈ ਆ ਘਰਾਂ ਚੋਂ, ਜਿਹੜਾ ਜਿੱਦਾਂ ਜਿੱਦਾਂ ਹੈਲਪ ਕਰ ਸਕਦਾ, ਤੁਸੀਂ ਆਰਾਮ ਨਾਲ ਉੱਥੋਂ ਆਣ ਕੇ ਬਾਈ, ਇਹ ਨਾ ਹੋਵੇ ਵੀ ਜਦੋਂ ਹਾਈਪ ਘਟੇ ਤੇ ਤੁਸੀਂ ਆਓ ਨਾ, ਜਾਂ ਤੁਸੀਂ ਜਦੋਂ ਖਬਰਾਂ ਸਾਨੂੰ ਕੋਈ ਹੋਰ ਖਬਰ ਮਿਲ ਜੇ ਹੈ ਨਾ, ਇਸ ਤੋਂ ਬਾਅਦ ਕੋਈ ਹੋਰ ਖਬਰ ਚੱਲ ਪਏ ਤੇ ਅਸੀਂ ਫੇਰ ਇਹਨਾਂ ਨੂੰ ਭੁੱਲ ਜਾਈਏ। ਇਹ ਛੇ ਮਹੀਨੇ ਦਾ ਪ੍ਰੋਸੈਸ ਆ, ਇਹ ਦਸਾਂ ਪੰਦਰਾਂ ਦਿਨਾਂ ਦਾ ਪ੍ਰੋਸੈਸ ਨਹੀਂ ਗਾ। ਅਜੇ ਉੱਥੇ ਮੌਕਾ ਅਸੀਂ ਸਾਂਭ ਲਿਆ ਵਾ। ਹੁਣ ਅਸੀਂ ਇਸ ਤੋਂ ਬਾਅਦ ਜਿਹੜੇ ਕੋ ਮਾਲਵੇ ਦੇ ਟਰੈਕਟਰ ਟਰਾਲੀਆਂ ਆਉਣ, ਅਸੀਂ ਸਿਰਫ ਇਹਨਾਂ ਦੀ ਪੈਲੀ ਸਿੱਧੀ ਕਰੀਏ ਤੇ ਸਲਿੱਟ ਕੱਢੀਏ ਬਾਈ, ਠੀਕ ਹੈ। ਜਿਹੜੇ ਬਾਹਰ ਬੈਠੇ ਨੇ, ਜਿਹੜੇ ਵੀਰ ਭਰਾ ਬਾਹਰ ਬੈਠੇ ਨੇ ਬਾਈ, ਆਪਣੇ ਆਪਣੇ ਘਰੇ ਦਾਦੀਆਂ ਮਾਵਾਂ ਸੋਚ ਲਓ, ਉੱਦਾਂ ਦੀਆਂ ਹੀ ਸਾਰੀਆਂ ਦੀਆਂ ਮਾਵਾਂ ਭੈਣਾਂ ਦਾਦੀਆਂ ਸਾਰਿਆਂ ਦੀਆਂ ਸਾਂਝੀਆਂ ਨੇ ਯਾਰ। ਕਿੰਨਾ ਸਟ੍ਰੈਸ ਹੋਊਗਾ ਉਸ ਪਿਓ 'ਤੇ ਜਿਹਨੇ ਆਪਣਾ ਘਰ ਆਪਣੇ ਹੱਥ ਸਿੰਜਿਆ ਹੋਏ ਤੇ ਹੁਣ ਕੁਛ ਹੈ ਹੀ ਨਹੀਂ। ਅਸੀਂ ਉਹਨਾਂ ਨੂੰ ਧਿਆਨ 'ਚ ਰੱਖ ਕੇ ਕੁਛ ਨਹੀਂ ਕਰਨਾ। ਅਸੀਂ ਦੋ ਵੀਕਾਂ ਦੀ ਪੰਜਾਹ ਡਾਲਰ ਕੱਢਣੇ ਬਾਈ, ਕੁਛ ਨਹੀਂ। ਮੇਰੀ ਗੱਲ ਸੁਣੋ, ਪਿਛਲੇ ਸਾਲ ਪੰਜਾਹ ਸੌ ਡਾਲਰ ਕਿਤੇ ਖਰਚੇ ਹੁੰਦੇ, ਉਹ ਅੱਜ ਮੈਟਰ ਵੀ ਕਰਦੇ ਆ? ਨਹੀਂ ਕਰਦੇ ਨਾ। ਇਹ ਸੌ ਡਾਲਰ ਅਗਲੇ ਸਾਲ ਕਿਤੇ ਮੈਟਰ ਵੀ ਨਹੀਂ ਕਰਨਾ। ਜਿਹੜਾ ਕੋਈ ਬੜਾ ਵੀ ਕੰਜੂਸ ਆ ਨਾ ਬਾਈ, ਸੌ ਡਾਲਰ ਸਾਈਡ 'ਤੇ ਰੱਖ ਲਓ ਦੋ ਵੀਕਾਂ ਦਾ, ਤੇ ਕਿਸੇ ਨੂੰ ਦੇਣੇ ਨਹੀਂ ਗੇ। ਮੈਂ ਤੁਹਾਨੂੰ ਦੱਸਦਾ ਅੱਗੇ ਆਪਾਂ ਕੀ ਕਰੀਏ ਹੁਣ, ਸਲਾਹ ਕਿੱਦਾਂ ਕਰੀਏ। ਜੇ ਸਰਕਾਰ ਆਰਗੇਨਾਈਜ਼ ਨਹੀਂ ਨਾ ਚੱਲੀ, ਅਸੀਂ ਆਰਗੇਨਾਈਜ਼ ਚੱਲੀਏ। ਅਸੀਂ ਇੱਕ ਐਗਜ਼ਾਮਪਲ ਸੈੱਟ ਕਰ ਦਈਏ ਮਾਝੇ ਦੀ ਯਾਰ, ਵੀ ਇਹ ਇੱਦਾਂ ਵੀ ਹੋਇਆ ਸੀ ਇੱਥੇ। ਲੋਕ ਹੈਲਪ ਕਰਨਾ ਚਾਹੁੰਦੇ ਨੇ, ਠੀਕ ਹੈ, ਤੇ ਰਿਸੀਵ ਕਰਨ ਵਾਲੇ ਵੀ ਉੱਥੇ ਨੇ, ਸਾਨੂੰ ਪਤਾ ਆ। NGOs ਦਾ ਕੰਮ ਕੀ ਆ ਮੇਨਲੀ? ਚਲੋ ਹਰ ਕੋਈ ਹੈਲਪ ਕਰ ਰਿਹਾ ਬਾਈ, ਹਰ ਕੋਈ ਦਿਲੋਂ ਕਰ ਰਿਹਾ, ਕੋਈ ਨਹੀਂ ਇਸ ਵੇਲੇ ਚਾਹੁੰਦਾ, ਹਰ ਕੋਈ ਚਾਹੁੰਦਾ ਵੀ ਪੰਜਾਬ ਇੱਕਦਮ ਸਹੀ ਹੋ ਜੇ।
N G Os ਦਾ ਕੰਮ ਅਸੀਂ ਦੋਵਾਂ ਨੂੰ ਕਨੈਕਟ ਕਰਨਾ ਹੈ। ਹੁਣ ਅਸੀਂ ਬੜੇ ਅਨਆਰਗੇਨਾਈਜ਼ ਤਰੀਕੇ ਨਾਲ ਹੋ ਰਿਹਾ। ਦੇਖੋ ਅੱਗੇ ਕੀ ਹੋਊਗਾ, ਹੁਣ ਤੱਕ ਤੇ ਜੋ ਹੋਣਾ ਸੀਗਾ ਇਮੀਡੀਏਟ ਰਿਲੀਫ ਇੱਦਾਂ ਹੀ ਹੋਣੀ ਸੀਗੀ। ਅੱਗੇ ਕੀ ਆ, ਮੰਨ ਲਓ ਜਿਵੇਂ ਇੱਕ ਪੱਤਰਕਾਰ ਵੀਰ ਆਇਆ, ਉਹਨੇ ਇੱਕ ਬੰਦੇ ਨੂੰ ਪਿਕ ਕਰ ਲਿਆ, ਦਸ ਬੰਦਿਆਂ ਨੂੰ ਪਿਕ ਕਰ ਲਿਆ, ਜ਼ਿਆਦਾ ਤੋਂ ਜ਼ਿਆਦਾ ਸੌ ਬੰਦੇ ਨੂੰ ਪਿਕ ਕਰ ਲੂਗਾ, ਉਹਦੀ ਵੀਡੀਓ ਚੱਲੀ, ਲੋਕਾਂ ਨੇ ਉਹਦੀ ਹੈਲਪ ਕਰਤੀ। ਬਈ ਬਾਕੀ ਜਿਹੜਾ ਵਾ, ਬਾਕੀ ਏਰੀਆ ਵਾ, ਜਿਹੜੇ ਬਾਕੀ ਲੋਕ ਨੇ, ਲੋਕ ਮਿਸ ਹੋ ਜਾਣਗੇ। ਤੁਸੀਂ ਚਾਹ ਕੇ ਵੀ ਸਾਰਿਆਂ ਦੀ ਵੀਡੀਓਗ੍ਰਾਫੀ ਨਹੀਂ ਕਰ ਸਕਦੇ। ਅਤੇ ਜਿਹੜੇ ਲੋਕਲ ਐਨ ਜੀ ਓਜ਼ ਨੇ, ਉਹ ਵੀ ਕੀ ਆ ਵੀ ਅਸੀਂ ਸਾਰੇ ਬਿਖਰੇ ਫਿਰਨ ਡੇ ਹਾਂ, ਕੋਈ ਕਿੱਧਰ ਨੂੰ ਆ, ਕੋਈ ਕਿਤੇ ਆ। ਮੰਨ ਲਓ ਇੱਕ ਇਲਾਕੇ 'ਚ ਹੀ ਦੋ NGO ਕੰਮ ਕਰ ਰਹੀਆਂ ਨੇ, ਕਿਤੇ ਕੋਈ ਵੀ ਨਹੀਂ ਗੀ। ਅਸੀਂ ਕੀ ਕਰੀਏ, ਜਾਂ ਤਾਂ ਫਿਰ ਅਸੀਂ ਜ਼ੋਨ ਵੰਡ ਲਈਏ ਸਾਰੇ NGO। ਅਸੀਂ ਸਭ ਤੋਂ ਪਹਿਲਾਂ NGO ਇੱਕ WhatsApp 'ਤੇ ਇਕੱਠੀਆਂ ਹੋਣ, ਚਾਹੇ ਕਿਸੇ ਦੀ ਬਣਦੀ ਜਾਂ ਨਹੀਂ ਬਣਦੀ। ਇਸ ਮਾਮਲੇ 'ਚ ਅਸੀਂ ਮਾਝੇ ਫਲੱਡਸ ਦੇ ਨਾਮ 'ਤੇ ਬਾਈ ਅਸੀਂ WhatsApp group 'ਚ ਇਕੱਠੇ ਹੋ ਜਾਈਏ, ਠੀਕ ਹੈ। ਬੜਾ ਡੋਨਰ ਬਾਈ, ਸਾਰੇ ਡੋਨ ਕਰਨਾ ਚਾਹੁੰਦੇ ਨੇ, ਸਾਰੇ ਡੋਨੇਟ ਕਰਨਾ ਚਾਹੁੰਦੇ ਨੇ, ਇਹਨੂੰ ਅਸੀਂ ਔਰਗਨਾਈਜ਼ਡ ਵੇ ਰਾਹੀਂ ਨਾ ਲੋਕਾਂ ਤੱਕ ਪਹੁੰਚਾਈਏ। ਜਾਂ ਤਾਂ ਫਿਰ ਅਸੀਂ ਜ਼ੋਨਿੰਗ ਕਰ ਦਈਏ, ਜ਼ੋਨ ਵੰਡ ਲਈਏ। ਇਹ ਨਹੀਂ ਅਸੀਂ ਅਨਆਰਗੇਨਾਈਜ਼ ਨਾ ਚੱਲੀਏ ਵੀ ਕੋਈ ਕਿੱਧਰ ਨੂੰ ਤੁਰਿਆ, ਕੋਈ ਕਿੱਧਰ ਨੂੰ ਤੁਰਿਆ, ਬੜੇ ਲੋਕੀ ਸਕਿੱਪ ਹੋ ਜਾਣਗੇ ਅਤੇ ਬੜੇ ਲੋਕਾਂ ਦੀ ਡਬਲ ਹੈਲਪ ਹੋ ਜੂਗੀ। ਅਸੀਂ ਡਬਲ ਹੈਲਪ ਦੀ ਟੈਨਸ਼ਨ ਨਹੀਂ ਹੈ ਸਾਨੂੰ, ਜੇ ਕਿਸੇ ਦੀ ਦੁਬਾਰਾ ਹੋ ਜੇ ਬਾਈ ਇੰਨੀ ਮਤਲਬ ਕੋਈ ਚੱਕਰ ਨਹੀਂ, ਜੇ ਕੋਈ ਜੇ ਕੋਈ ਜੇ ਕਿਸੇ ਦਾ ਨਹੀਂ ਵੀ ਬਣਦਾ ਉਹ ਵੀ ਲੈ ਗਿਆ ਤਾਂ ਕੋਈ ਗੱਲ ਨਹੀਂ ਯਾਰ, ਪਰ ਜਿਹੜਾ ਕੋਈ ਰਹਿ ਨਾ ਜਾਵੇ। ਇਹਦੇ ਨਾਲ ਇੱਕ ਲਾਰਜਰ ਪਿਕਚਰ 'ਚ ਵੇਖੀਏ, ਜਾਂ ਤਾਂ ਅਸੀਂ ਇੱਕ ਵੈਬਸਾਈਟ ਤਿਆਰ ਕਰੀਏ। ਜਦੋਂ ਅਸੀਂ ਵੈਬਸਾਈਟ ਤਿਆਰ ਕਰਦੇ ਹਾਂ ਨਾ, ਉਸ ਵੈਬਸਾਈਟ 'ਚ ਅਸੀਂ ਪਹਿਲਾਂ ਗੱਲ ਕੀਤੀ ਡੋਨਰ, ਸਾਡਾ ਕੰਮ ਆ NGO ਦਾ ਡੋਨਰ ਅਤੇ ਰਿਸੀਵਰ ਨੂੰ ਬਸ ਕਨੈਕਟ ਕਰਾਉਣਾ, ਸਾਡਾ ਹੋਰ ਵਿੱਚ ਕੋਈ ਕੰਮ ਨਹੀਂ। ਅਸ ਜਿਨ੍ਹਾਂ ਨੇ ਸਾਨੂੰ ਕੋਈ ਜਿੰਨਾ ਖਰਚਾ ਪਾਣੀ ਐਨ ਜੀ ਓਜ਼ ਦਾ ਕਰਨਾ, ਉਹਨਾਂ ਨੇ ਉਹਨੂੰ ਦੇ ਹੀ ਦੇਣੇ ਆ, ਕੋਈ ਗੱਲ ਨਹੀਂ। ਅਸੀਂ ਇਹਨਾਂ ਨੂੰ ਵੈਬਸਾਈਟ 'ਤੇ ਨਾ ਮਤਲਬ ਵੀ ਵੈਬਸਾਈਟ 'ਤੇ ਆਪਣੇ ਆਪ ਨੂੰ ਰਜਿਸਟਰ ਕਰਨ। ਮੰਨ ਲਓ ਜਿਹੜੇ ਪਿੰਡ ਆ, ਗੂਗਲ ਮੈਪ ਦੇ ਹਿਸਾਬ ਨਾਲ ਅਸੀਂ ਵੈਬਸਾਈਟ 'ਤੇ ਪ੍ਰੋਪਰ ਮੈਪ ਤਿਆਰ ਕਰ ਦਈਏ, ਲੋਕੀ ਜ਼ੂਮ ਇਨ ਕਰਨ। ਮੰਨ ਲਓ ਮੈਂ ਪੈਸਾ ਦੇਣਾ, ਮੈਂ ਜ਼ੂਮ ਇਨ ਕਰਾਂ, ਜ਼ੂਮ ਇਨ ਕਰਕੇ ਮੈਨੂੰ ਪਤਾ ਹੋਏ ਕਿ ਆਹ ਪਿੰਡ ਦਾ ਆਹ ਬੰਦਾ ਆ, ਇਹਦੇ ਅਕਾਊਂਟ 'ਚ ਪੈਸਾ ਦੇਣਾ, ਉਹਨੂੰ ਕਲਿੱਕ ਕਰੋ, ਪੈਸੇ ਸਿੱਧੇ ਉਹਨੂੰ ਟਰਾਂਸਫਰ ਹੋ ਜਾਣ। ਜੇ ਤੁਸੀਂ ਇੰਨੀ ਨਹੀਂ ਵੀ ਟੈਕਨੋਲੋਜੀ, ਉਹਦਾ ਨਹੀਂ ਵੀ ਅਕਾਊਂਟ ਜੁਆਇਨ ਕਰਨਾ, ਉਹਦਾ WhatsApp number ਉਹਦੇ 'ਚ ਹੋਵੇ, ਪਲੱਸ ਉਹਦੇ ਘਰ ਦੀਆਂ ਪਿਕਚਰਸ ਜਾਂ ਆਪਾਂ ਉਹਦੇ 'ਚ ਹੋਣ, ਉਹ ਜਿੰਨੇ ਪੈ ਪੈਸੇ ਦੇਣੇ ਉਹਨੂੰ ਦੇ ਦੇ। ਜੇ ਕਿਸੇ ਨੇ ਜਨਰਲਾਈਜ਼ ਫੰਡ 'ਚ ਪੈਸੇ ਦੇਣੇ ਆ, ਜਨਰਲਾਈਜ਼ ਫੰਡ 'ਚ ਦੇਵੇ, ਸਾਰਿਆਂ ਨੂੰ ਇਕੁਅਲ ਡਿਵਾਈਡ ਹੋ ਜੇ। ਮਤਲਬ ਅਸੀਂ ਵਿੱਚੋਂ ਬਾਹਰ ਹੋਈਏ, ਸਾਰੇ ਐਨ ਜੀ ਓਜ਼ ਅਸੀਂ ਵਿੱਚੋਂ ਬਾਹਰ ਹੋ ਜਾਈਏ, ਅਸੀਂ ਸਾਰਿਆਂ ਨੂੰ ਇਨਕਲੂਡ ਕਰਕੇ ਚੱਲਣਾ। ਵੇਖੋ ਡੋਨਰ ਦੇ ਮਨ 'ਚ ਜਿਹੜੀ ਚੀਜ਼ਾਂ ਨੇ, ਜਿਨ੍ਹਾਂ ਨੇ ਪੈਸੇ ਦੇਣੇ ਨੇ ਯਾਰ, ਅਸੀਂ ਇਨਕਲੂਡ ਕਰਨਾ ਸਾਰਿਆਂ ਨੂੰ। ਇਹ ਸਮਾਂ ਨਹੀਂ ਗਾ ਕਿਸੇ ਨੂੰ ਵੱਖ ਕਰਨ ਦਾ। ਜੇ ਕਿਸੇ ਦੇ ਮਨ 'ਚ ਇਹ ਸ਼ੰਕਾ ਵੀ ਯਾਰ ਇਹ ਜਿਹੜਾ ਵਾ ਹੋਰ ਕਿਸੇ ਸਟੇਟ 'ਚ ਜਾ ਕੇ ਅਸੀਂ ਆਪਣੇ ਪੈਸੇ ਨਹੀਂ ਦੇਣ ਦੇਣੇ, ਕਿਸੇ ਦੁਨੀਆ ਦੇ ਦੂਸਰੇ ਇਲਾ ਦੂਸਰੇ ਏਰੀਏ 'ਚ ਨਹੀਂ, ਅਸੀਂ ਪੰਜਾਬ ਨੂੰ ਪੈਸਾ ਦੇਣਾ, ਅਸੀਂ ਉਹਨਾਂ ਨੂੰ ਵੀ ਇਨਕਲੂਡ ਕਰਨਾ। ਸੋ ਅਸੀਂ ਬਿਲਕੁਲ ਹੀ ਜਿਹੜੇ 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 ਲੋਕ ਇਹ ਸੋਚਦੇ ਨੇ ਯਾਰ ਬੜਾ ਔਖਾ, ਕਿੱਥੇ ਪੈਸੇ ਕਿਹਨੂੰ ਭੇਜੀਏ, ਕਿਸੇ ਨੂੰ ਕਲੈਰਿਟੀ ਨਹੀਂ ਗੀ, ਹੈ ਨਾ। ਜਾਂ ਤਾਂ ਲੋਕ ਆਪਣੇ ਘਰ ਘਰੇ ਪੈਸੇ ਭੇਜਣ ਅਤੇ ਉੱਥੋਂ ਤੱਕ ਜਾਵੇ, ਅਤੇ ਜਾਂ ਫਿਰ ਇਹਨਾਂ ਨੂੰ ਕਲੈਰਿਟੀ ਹੋਵੇ। ਇੱਕ ਵੈਬਸਾਈਟ ਆ, ਗੋ ਔਨ that website, ਉੱਥੇ ਕਲਿੱਕ ਕੀਤਾ, ਉਸ ਬੰਦੇ ਨੂੰ ਸਿੱਧੇ ਪੈਸੇ ਪਹੁੰਚੇ ਨੇ। ਅਸੀਂ ਇਸ ਤਰੀਕੇ ਦਾ ਕੰਮ ਕਰੀਏ, ਕੋਈ ਬੰਦਾ ਨਾ ਛੁੱਟੇ।
ਪੈਸੇ ਦੇਣ ਵਾਲੇ ਸਾਰੇ ਤਿਆਰ ਖੜ੍ਹੇ ਨੇ, ਪੰਜਾਬ ਦੇ ਪੁੱਤ ਕਦੀ ਨਹੀਂ ਪਿੱਛੇ ਹਟੇ। ਇਹਨਾਂ ਨੂੰ ਕਲੈਰਿਟੀ ਹੋਵੇ ਵੀ ਕਿਹੜੇ ਹਿਸਾਬ ਨਾਲ ਮਤਲਬ ਜਿਹੜਾ ਸਾਡਾ ਪੈਸਾ ਉੱਥੇ ਗਿਆ। ਇਹ ਯਾਰ ਸੌ ਡਾਲਰ ਦਿੰਦੇ ਨੇ, ਅਗਲੇ ਪਾਸੇ ਪੈਂਤੀ ਪਹੁੰਚਦੇ, ਜਾਂ ਫਿਰ ਇਹਨਾਂ ਨੂੰ ਹੁੰਦਾ ਪਤਾ ਨਹੀਂ ਯਾਰ ਗਏ ਕਿ ਨਹੀਂ, ਰੁਲਦੇ ਆ ਪੈਸੇ। ਕੋਈ ਸ਼ੱਕ ਨਹੀਂ, ਬੜੇ ਬੜੀਆਂ ਵਧੀਆ ਆਰਗੇਨਾਈਜੇਸ਼ਨਾਂ ਵੀ ਨੇ, ਪਰ ਬਈ ਅਸੀਂ ਸਭ ਨੂੰ ਨਾਲ ਲੈ ਕੇ ਚੱਲੀਏ, ਕਿਸੇ ਦੇ ਖਿਲਾਫ ਕੁਛ ਨਹੀਂ, ਸਾਰੇ ਦਿਲੋਂ ਚਾਹੁੰਦੇ ਪੰਜਾਬ ਸਹੀ ਹੋਵੇ। ਅਸੀਂ ਇਸ ਮੀਡੀਅਮ 'ਚ ਕੰਮ ਕਰੀਏ, WhatsApp group 'ਚ ਸਾਰੇ ਦੀ ਸਾਰੀਆਂ ਐਨ ਜੀ ਓਜ਼ ਇਕੱਠੀਆਂ ਹੋਣ, ਨਾਲ ਸਾਡੇ ਜਿਹੜੇ ਜਰਨਲਿਸਟ ਜਿਨ੍ਹਾਂ ਨੇ ਚੀਜ਼ ਲੋਕਾਂ ਤੱਕ ਪਹੁੰਚਾਉਣੀ ਉਹ ਇਕੱਠੇ ਹੋਣ, ਇੱਧਰ ਇੰਡੀਪੈਂਡੈਂਟ ਵੈਬਸਾਈਟ ਹੋਵੇ ਜਿੱਥੇ ਜਾ ਕੇ ਉਹ ਆਪਣਾ ਡਾਟਾ ਭਰਨ ਕਿ ਸਾਨੂੰ ਇੰਨਾ ਨੁਕਸਾਨ ਹੋ ਗਿਆ। ਵੇਖੋ, ਜਦੋਂ ਇੱਕ ਪਿੰਡ ਸਟਰਕਚਰ ਕੰਮ ਕਰਦਾ ਨਾ, ਸਾਰਿਆਂ ਨੇ ਆਪਣੇ ਪਿੰਡ 'ਤੇ ਜਾ ਕੇ ਖੋਲ੍ਹ ਕੇ ਵੇਖਣਾ ਵੀ ਕਿੰਨੀ ਰਿਕੁਆਇਰਮੈਂਟ ਕਿਹਨੇ ਲਿਖੀ ਆ। ਕੋਈ ਵੀ ਐਕਸਟਰਾ ਬੰਦਾ ਪਿੰਡ 'ਚ ਪਹਿਲੀ ਗੱਲ ਤਾਂ ਉਹ ਪਾ ਨਹੀਂ ਸਕਦਾ, ਉਸੇ ਵੇਲੇ ਪਤਾ ਲੱਗ ਜਾਣਾ ਵੀ ਇਹ ਪਿੰਡ ਦਾ ਬੰਦਾ ਨਹੀਂ, ਇਹਨੇ ਕਿਉਂ ਪਾਇਆ, ਜਾਂ ਫਿਰ ਇਹ ਪਿੰਡ ਦਾ ਬੰਦਾ ਇਹਨੇ ਆਪਣੇ ਜਿੰਨੀ ਲੋੜ ਆ ਉਸ ਤੋਂ ਵੱਧ ਪੈਸੇ ਪਾਏ ਨੇ। ਜਿੰਨੇ ਜਿੰਨੇ ਪੈਸੇ ਪਾਏ ਨੇ ਇੱਕ ਬੜੇ ਵਧੀਆ ਆਰਗੇਨਾਈਜ਼ ਤਰੀਕੇ ਨਾਲ ਇੱਕ ਪਿੰਡ ਨੇ ਆਪੇ ਵੇਖ ਲੈਣਾ। ਨਹੀਂ ਤੇ ਫਿਰ ਅਸੀਂ ਪਿੰਡ ਦੇ ਮੋਹਤਬਾਰਾਂ ਨਾਲ ਗੱਲ ਕਰਾਂਗੇ ਜਿਹੜੇ ਐਨ ਜੀ ਓਜ਼ ਦੇ ਫੁੱਟ ਸ਼ੋਲਡਰ ਨੇ। ਮੈਂ ਅੱਗੇ ਫੇਰ ਕਹਿੰਦਾ, ਸਾਡਾ ਕੰਮ ਆ ਉਹਨਾਂ ਦੋਵਾਂ ਨੂੰ ਰਲਾਉਣਾ, ਜਿੰਨੇ ਪੈਸੇ ਦੇਣੇ ਤੇ ਜਿੰਨੇ ਲੈਣੇ ਆ। ਅਸੀਂ ਜਾ ਕੇ ਕਨਫਰਮ ਕਰਾਂਗੇ ਯਾਰ, ਹੈ ਨਾ। ਫਿਰ ਸਾਡੀ ਭਲਾਈ ਦਾ ਕੰਮ ਕੀ ਆ ਵੀ ਬਾਈ ਇਹਨਾਂ ਨੂੰ ਸੱਚੀ ਪੈਸੇ ਚਾਹੀਦੇ ਨੇ। ਅਸੀਂ ਇਸ ਤਰੀਕੇ ਨਾਲ ਪਿੰਡਾਂ ਨੂੰ ਆਰਗੇਨਾਈਜ਼ ਕਰੀਏ ਤਾਂ ਕਿ ਉਹ ਸਭ ਕੁਝ ਇੱਕ ਇੱਕ ਜਗ੍ਹਾ 'ਤੇ ਇਕੱਠਾ ਹੋਏ ਕਿ ਇਹਨਾਂ ਨੂੰ ਇੰਨਾ ਪੈਸਾ ਚਾਹੀਦਾ ਤੇ ਬਾਈ ਲੋਕੀ ਇਹਨਾਂ ਨੂੰ ਜਾ ਕੇ ਬਸ ਪੈਸੇ ਦੇਣ। ਇਹ ਚੀਜ਼ ਸਾਰੀ ਐਨ ਜੀ ਓਜ਼ ਦੇ ਇਕੱਠੇ ਹੋਣ ਬਿਨਾਂ ਨਹੀਂ ਹੋ ਸਕਦੀ। ਅਸੀਂ ਵੱਖ-ਵੱਖ ਨਾ ਚੱਲੀਏ, ਅਸੀਂ ਅੱਜ ਤੋਂ ਦਸ ਪੰਦਰਾਂ ਦਿਨ ਬਾਅਦ ਸੋਚੀਏ, ਜਿਹੜੇ ਜਿਹੜੇ ਮਾਲਵੇ ਦੇ ਲੋਕ, ਲੋਕਲ ਲੋਕ ਜਿਹੜੇ ਪੈਸੇ ਨਹੀਂ ਵੀ ਹੈਲਪ ਕਰ ਸਕਦੇ, ਕੋਈ ਨਹੀਂ ਯਾਰ, ਉਹ ਆਣ ਕੇ ਆਪਣੀ ਟਰੈਕਟਰ ਟਰਾਲੀਆਂ ਲਿਆਓ, ਉਹ ਸਗੋਂ ਵਧੀਆ ਗੱਲ ਆ। ਉੱਥੇ ਜਾ ਕੇ ਤੁਸੀਂ ਆਪਣੀ ਰੇਤਾ ਕੱਢੋ, ਉਹਨਾਂ ਲੋਕਾਂ ਨੂੰ ਯਾਰ ਹੌਸਲਾ ਦਿਓ। ਪੈਸੇ ਦਾ ਕੰਮ ਜਿਹੜਾ ਵਾ, ਪਹਿਲੀ ਗੱਲ ਤਾਂ ਸਰਕਾਰ ਜਿਹੜਾ ਉਹ ਸੋਚੇ ਵੀ ਦਸ ਪੰਦਰਾਂ ਹਜ਼ਾਰ ਕਰੋੜ ਜਿਹੜਾ ਸਿੱਧਾ ਹੀ ਲੱਖ ਲੱਖ ਰੁਪਈਆ ਕਿੱਥੋਂ ਦੇਣਾ ਆ। ਇਹ ਨਹੀਂ ਵੀ ਕਿਸੇ ਨੇ ਸੈਂਟਰ ਨੂੰ ਚਿੱਠੀ ਲਿਖਤੀ, ਸੈਂਟਰ ਨੇ ਇਹਨਾਂ ਨੂੰ ਲਿਖਤੀ, ਇਲਜ਼ਾਮਬਾਜ਼ੀ ਨਹੀਂ ਬਾਈ, ਨਹੀਂ ਮਿਲਦੇ ਤਾਂ ਕੋਈ ਨਹੀਂ, ਚੁੱਪ ਕਰ ਜਾਓ, ਇਲਜ਼ਾਮ ਨਾ ਸਾਨੂੰ ਸੁਣਾਇਓ। ਇਸ ਵੇਲੇ ਅਸੀਂ ਬੜੇ ਅੱਕੇ ਹਾਂ। ਅਸੀਂ ਇਹ ਸਰਕਾਰ ਵੇਖੇ ਕਿੱਲੇ ਦਾ ਕਿਵੇਂ ਪੈਸਾ ਦੇਣਾ ਵਾ, ਪਲੱਸ ਨਾਲ ਇਹ ਵੀ ਦੇਵੇ, ਪਰ ਅਸੀਂ ਲੋਕ ਜਿਹੜੇ ਨੇ ਉਹਨੇ ਚੀ ਉਹਨੇ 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 ਚਿਰ ਨੂੰ ਇੱਧਰ ਨੂੰ ਸ਼ੁਰੂ ਹੋ ਜਾਈਏ ਬਾਈ, ਅਸੀਂ ਇੱਧਰ ਨੂੰ ਸੋਚੀਏ, ਆਪਣੀ ਇਨਵੋਲਵਮੈਂਟ ਵਿੱਚੋਂ ਕੱਢ ਦਈਏ, ਠੀਕ ਹੈ। ਇਹਦੇ ਨਾਲ ਸਾਡਾ ਵਿਸ਼ਵਾਸ ਵੀ ਹੋਰ ਬਣੂਗਾ, ਲੋਕੀ ਵੀ ਜਿਹੜੇ ਨੇ ਉਹ ਉਹ ਨਿਰਾਸ਼ ਨਹੀਂ ਹੋਣਗੇ, ਉਹ ਵੀ ਪੱਬਾਂ ਭਾਰ ਹੋਣਗੇ, ਪੈਸੇ ਦੇਣ ਵਾਲਾ ਵੀ ਸੈਟੀਸਫਾਈ ਹੋਊ, ਯਾਰ ਸਿੱਧਾ ਪੈਸਾ ਗਿਆ, ਲੈਣ ਵਾਲੇ ਕੋਲੇ ਵੀ ਪੂਰੇ ਪੈਸੇ ਪਹੁੰਚਣਗੇ। ਅਸੀਂ ਕੋਈ ਇੱਦਾਂ ਦਾ ਸਟਰਕਚਰ ਤਿਆਰ ਕਰੀਏ, ਇਹ ਨਹੀਂ ਵੀ ਕੋਈ ਕੰਮ ਕੋਈ ਗਲਤ ਕਰੀ ਜਾਂਦਾ, ਸਾਰੇ ਸਹੀ ਕਰੀ ਜਾਂਦੇ, ਪਰ ਅਸੀਂ ਇਹਨੂੰ ਹੋਰ ਆਰਗੇਨਾਈਜ਼ ਕਰੀਏ। ਜੇ ਗਵਰਨਮੈਂਟ ਨਹੀਂ ਆਰਗੇਨਾਈਜ਼, ਅਸੀਂ ਆਰਗੇਨਾਈਜ਼ ਕਰਕੇ ਦੱਸਾਂਗੇ ਵੀ ਆਹ ਕਿਵੇਂ ਚੱਲਦਾ ਕੰਮ। ਮੈਂ ਕਹਿੰਦਾ ਯਾਰ ਪੰਜਾਬ ਦਾ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ ਯਾਰ, ਉਹ ਬੰਦਾ ਜਿੰਨਾ ਸਰਕਾਰ ਕੋਆਰਡੀਨੇਟ ਨਹੀਂ ਕਰ ਸਕੀ ਉਹ ਬੰਦਾ ਕਰ ਗਿਆ ਯਾਰ। ਉਹ ਠੀਕ ਆ ਯਾਰ, ਉੱਤੇ ਉੱਤੇ ਪਾਸਕੋ ਦੇ ਪਰਚੇ ਉਹ ਨਹੀਂ ਜ਼ਿਆਦਾ ਖੁੱਲ੍ਹ ਕੇ ਕਈ ਵਾਰੀ ਬੋਲ ਸਕਦਾ, ਪਰ ਜਦੋਂ ਪੰਜਾਬ ਦੀ ਵਾਰੀ ਆਉਂਦੀ ਹੈ ਨਾ ਬਾਈ, ਜਿੰਨਾ ਉਹ ਕਨੈਕਟ ਕਰਾ ਗਿਆ ਨਾ ਡੋਨਰਾਂ ਨੂੰ ਤੇ ਜਿੰਨਾ ਉਹ ਦੱਸ ਗਿਆ ਵੀ ਇੱਥੇ ਇੱਥੇ ਚੀਜ਼ ਚਾਹੀਦੀ ਆ, ਮੈਂ ਨਾ ਉਨੀ ਪੂਰੀ ਰਲ ਕੇ ਸਰਕਾਰ ਨਹੀਂ ਕਰ ਸਕੀ ਯਾਰ। ਇੱਕ ਬੰਦਾ ਉਹਦੇ ਵਰਗੇ ਹੋਰ ਵੀ ਨੇ ਉੱਥੇ, ਕਿੰਨੇ ਕਿੰਨੇ ਐਨ ਜੀ ਓ ਵਾਲੇ ਕੰਮ ਕਰ ਰਹੇ ਨੇ ਇਸ ਵੇਲੇ, ਕਿੰਨੇ ਲੋਕਲ ਬੰਦੇ ਕੰਮ ਕਰ ਰਹੇ ਨੇ ਬਾਈ। ਯਾਰ ਸਲੂਟ ਆ ਤੁਹਾਨੂੰ ਯਾਰ, ਤੁਸੀਂ ਸਾਡਾ ਸਾਡਾ ਇਲਾਕਾ ਬਚਾ ਲਿਆ ਯਾਰ। ਤੁਸੀਂ ਇੱਥੇ ਖੜ੍ਹੇ ਰਹੋ। ਤੁਸੀਂ ਅਸੀਂ ਇਹ ਨਹੀਂ ਵੀ ਇਹਨੂੰ ਹਾਈਪ ਲੈ ਕੇ ਤਿੰਨ ਚਾਰ ਤਿੰਨ ਚਾਰ ਵੀਕਾਂ ਲਈ ਕੰਮ ਨਾ ਕਰੀਏ, ਇਹਨੂੰ ਛੇ ਮਹੀਨੇ ਅੰਜਾਮ ਤੱਕ ਪਹੁੰਚਾਉਣਾ, ਬਿਲਕੁਲ ਇੱਕ ਐਗਜ਼ਾਮਪਲ ਸੈੱਟ ਕਰਨੀ ਵੀ ਆਹ ਖੜ੍ਹੇ ਜੇ ਬਾਈ।
ਠੀਕ ਆ ਬਾਈ, ਇੰਨੀ ਬੇਨਤੀ ਮੇਰੀ ਕਬੂਲ ਕਰਿਓ। ਬਾਕੀ ਮਹਾਰਾਜ ਦਾ ਨਾਂ ਲੈਣਾ ਚੜ੍ਹਦੀ ਕਲਾ ਆ, ਇਹ ਇਲਾਕੇ ਦੀ ਚੜ੍ਹਦੀ ਕਲਾ ਹੀ ਰਹਿਣੀ ਆ। ਇੱਥੇ ਬੜਾ ਬੜਾ ਕੁਝ ਹੋ ਗਿਆ, ਕੋਈ ਚੱਕਰ ਨਹੀਂ। ਉਹ ਅਸੀਂ ਤਾਂ ਸੰਤਾਲੀ ਦੇ ਉੱਜਣੇ ਆ ਯਾਰ, ਇਹ ਜਾੜਾ ਸਾਨੂੰ ਕਿੰਨਾ ਕਹਿੰਦਾ, ਚੜ੍ਹਦੀ ਕਲਾ ਚ ਰਹੋ। ਇਸ ਵਾਰੀ ਨਹੀਂ ਪੈਰ ਉੱਖਣ ਦੇਣੇ ਮਾਝੇ ਦੇ, ਕੋਈ ਰੌਲਾ ਨਹੀਂਗਾ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।